ਸਾਂਝੇ ਕਰਨਾ ਜਿਹੜੇ ਦੋਸਤੋ ਪਿਆਰ ਭਰੀ ਸਵੇਰ ਕਾਲ ਜਿਵੇਂ ਤੁਸੀਂ ਸਾਨੂੰ ਅਕਸਰ ਕਹਿੰਦੇ ਆ ਸੁਣਿਆ ਹੋਊਗਾ ਕਿ ਸਾਂਝੇ ਕਰਨ ਲਈ ਹਰ ਦਿਨ ਇੱਕ ਸਪੈਸ਼ਲ ਦਿਨ ਹੁੰਦਾ ਹੈ ਕੋਈ ਇਸ ਕਰਕੇ ਸਪੈਸ਼ਲ ਹੁੰਦਾ ਹੈ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੀ ਰੂਹ ਨੇ ਆ ਕੇ ਸਾਨੂੰ ਮਿਲਣਾ ਤੇ ਕੀ ਸਾਨੂੰ ਕੁਝ ਦੇ ਜਾਣਾ ਜਾਣਕਾਰੀ ਦੇ ਜਾਣੀ ਆ ਜਾਂ ਸਾਥ ਦੇ ਜਾਣਾ ਕਿ ਉਸੇ ਲੜੀ ਦੇ ਤਹਿਤ ਸਾਡੇ ਕੋਲ ਗੁਰਪ੍ਰੀਤ ਜੀ ਸ਼ੇਰਗਲ ਤੇ ਉਹਨਾਂ ਦੇ ਸਾਥੀ ਨੇ ਚੇਤਨਾ ਜੀ ਇਹ ਸਾਡੇ ਕੋ ਆਏ ਨੇ ਤੇ ਇਹਨਾਂ ਕੋਲ ਅੱਜ ਕੁਝ ਪ੍ਰੋਡਕਟ ਸੀ ਮੈਂ ਚਾਹੂੰਗਾ ਕਿ ਹਰਮਿੰਦਰ ਇਹਨਾਂ ਨਾਲ ਗੱਲ ਕਰੇ ਪਹਿਲਾਂ ਇਹ ਆਪਣੀ ਜਾਣਕਾਰੀ ਦੇਣ ਉਸ ਤੋਂ ਬਾਅਦ ਪ੍ਰੋਡਕਟ ਸੂਕ ਸੀਗੇ ਮੈਂ ਸੋਚਿਆ ਕਿ ਮੈਂ ਜਦੋਂ ਜਾਣਕਾਰੀ ਲੈਣੀ ਹੈ ਕਿ ਉਹਨਾਂ ਮੈਂ ਰਿਕਾਰਡ ਕਰ ਲਵਾਂ ਤੁਹਾਡੇ ਨਾਲ ਵੀ ਉਹ ਜਾਣਕਾਰੀ ਸਾਂਝੀ ਹੋ ਜਾਊਗੀ ਕਿਉਂਕਿ ਆਉਣ ਵਾਲੇ ਸਮੇਂ 'ਚ ਆਪਾਂ ਇਸੇ ਪਾਸੇ ਨੂੰ ਸਾਂਝੇ ਕਰਦੀ ਰਸੋਈ ਨੂੰ ਲੈ ਕੇ ਜਾ ਰਹੇ ਹਾਂ ਤੇ ਮੇਰੇ ਖਿਆਲ ਹਰਮਿੰਦਰ ਹੁਣ ਤੁਸੀਂ ਇਹਨਾਂ ਤੋਂ ਪੁੱਛੋ ਜੀ ਹਾਂਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਵੀ ਜਲੰਧਰ ਤੋਂ ਸਾਡੇ ਕੋਲ ਸਪੈਸ਼ਲ ਡਾਈਟੀਸ਼ਨ ਆਇਆ ਜੀ ਦੇਖੋ ਸਾਂਝੇ ਕਰਦੀਆਂ ਸਾਂਝਾਂ ਕਿਵੇਂ ਵੱਧ ਰਹੀਆਂ ਨੇ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਜਦ ਇਹਨਾਂ ਨੇ ਦੱਸਿਆ ਕਿ ਡਾਈਟੀਸ਼ਨ ਆ ਪਹਿਲਾਂ ਵੀ ਆ ਚੁੱਕੇ ਨੇ ਤੇ ਅੱਜ ਸਪੈਸ਼ਲ ਸਿਹਤ ਸਬੰਧੀ ਕਹਿੰਦੇ ਆਪਾਂ ਗੱਲਾਂ ਕਰਨੀਆਂ ਫੂਡ ਬਾਰੇ ਗੱਲਾਂ ਕਰਨੀਆਂ ਤਾ ਅਸੀਂ ਸੋਚਿਆ ਕਿਉਂ ਨਾ ਆਪਾਂ ਸਾਰੇ ਇਕੱਠੇ ਰਲ ਕੇ ਗੱਲਾਂ ਕਰੀਏ ਸੋ ਚੇਤਨਾ ਪਹਿਲਾਂ ਤਾਂ ਆਉਣ ਲਈ ਸਾਡੇ ਕੋਲ ਥੈਂਕ ਯੂ ਥੈਂਕ ਯੂ ਮੈਮ ਥੈਂਕ ਯੂ ਐਂਡ ਸਤਿਅਾ ਕਲ ਜੀ ਸਾਰਿਆਂ ਨੂੰ ਥੈਂਕ ਯੂ ਇਹ ਚੇਤਨਾ ਤੁਸੀਂ ਦੱਸੋਗੇ ਤੁਸੀਂ ਡਾਈਟੀਸ਼ਨ ਤਾਂ ਮੈਨੂੰ ਦੱਸਿਆ ਹੋਰ ਵੀ ਕੁਝ ਦੱਸ ਰਹੇ ਸੀ ਉਹ ਵੀ ਜਰੂਰ ਦੱਸੋ ਹਾਂ ਜੀ ਹਾਂ ਜੀ ਧੰਨਵਾਦ ਜੀ ਐਂਡ ਥੈਂਕ ਯੂ ਤੁਸੀਂ ਸਾਨੂੰ ਮਤਲਬ ਇੱਥੇ ਆਉਂਦੇ ਆ ਇੱਕ ਮੌਕਾ ਦਿੱਤਾ ਨੇਚਰ ਇੰਨੀ ਵੱਡੀ ਹੈਗੀ ਹੈ ਕਿ ਅਪਾ ਇੱਥੇ ਤੱਕ ਉਹਨੇ ਸਾਨੂੰ ਬੁਲਾਇਆ ਇਹ ਤਾਂ ਨੇਚਰ ਦਾ ਹੀ ਹੈ ਚਲੀ ਬਾਕੀ ਮੈਂ ਆਪਣੇ ਆਪ ਨਾਲ ਰੂਬਰੂ ਕਰਵਾ ਦਿੰਨੀ ਆ ਮੈਂ ਡਾਈਟੀਸ਼ਨ ਚੇਤਨਾ ਹਾਂ ਤੇ ਫੂਡ ਐਂਡ ਨਿਊਟ੍ਰੀਸ਼ਨ ਤੇ ਮੈਂ ਸਰਟੀਫਾਈਡ ਹੈਗੀ ਆ ਔਰ ਨਾਲ ਮੇਰਾ ਨਿਊਟ੍ਰੀਸ਼ਨ ਐਂਡ ਹੈਲਥ ਐਜੂਕੇਸ਼ਨ ਤੇ ਮੈਂ ਪ੍ਰੋਪਰ ਜਿਹੜਾ ਹੈਗਾ ਪ੍ਰੋਫੈਸ਼ਨਲੀ ਸਟੱਡੀ ਕੀਤੀ ਹੈ ਅੱਛਾ ਔਰ ਉਸ ਤੋਂ ਬਾਅਦ ਬਾਕੀ ਇਹ ਹੈ ਕਿ ਇਹਦੇ ਵਿੱਚ ਟੋਟਲੀ ਅਗਰ ਮੈਂ ਗੱਲ ਕਰਾਂ ਤਾਂ ਨੇਚਰੋਪੈਥੀ ਨਾਲ ਰਿਲੇਟਡ ਹੀ ਸਾਰਾ ਕੁਝ ਹੈ ਠੀਕ ਹੈ ਜਿਵੇਂ ਆਪਾਂ ਗੱਲ ਕਰਦੇ ਆ ਕਿ ਕੁਝ ਆਯੁਰਵੇਦਾ ਆ ਗਿਆ ਕੁਝ ਦੇਸੀ ਚੀਜ਼ਾਂ ਆ ਗਈਆਂ ਹੋਮਿਓਪੈਥੀ ਆ ਗਈ ਅੱਜਕੱਲ ਕਾਫੀ ਗੱਲਾਂ ਹੋ ਰਹੀਆਂ ਨੇ ਦੇਸੀ ਚੀਜ਼ਾਂ ਦੀਆਂ ਅਸੀਂ ਖੁਦ ਵੀ ਇਹ ਚੀਜ਼ਾਂ ਵੱਲ ਕਾਫੀ ਸਾਡਾ ਇੰਟਰਸਟ ਹੈਗਾ ਤੁਸੀਂ ਦੇਖੋ ਮੈਂ ਪਹਿਲਾ ਜਦੋਂ ਅਗਰ ਅਸੀਂ ਥੋੜਾ ਜਿਹਾ ਪਿੱਛੇ ਨੂੰ ਜਾਈਏ ਯਾ ਆਪਣੇ ਚਾਈਲਡਹੂਡ ਵਾਲੀ ਗੱਲ ਕਰੀਏ ਤਾਂ ਸਾਡੇ ਘਰਾਂ ਦੇ ਵਿੱਚ ਦੇਸੀ ਨੁਸਖੇ ਹੀ ਚੱਲਦੇ ਸੀਗੇ ਠੀਕ ਹੈ ਅੱਜਕੱਲ ਵੀ ਚੱਲ ਜੇ ਭਾਰਤੀਏ ਉਹ ਕਾਮਯਾਬ ਨੇ ਬਹੁਤ ਆਫਟਰ ਕੁਝ ਕਹ ਲੋ ਕਿ ਪੈਨਿਕ ਸਿਚੁਏਸ਼ਨ ਤੋਂ ਬਾਅਦ ਬੜੇ ਲੋਕੀ ਦੁਆਰਾ ਇਹ ਨਾ ਜਾ ਚ ਆਏ ਹੈਗੇ ਆ ਵਾਪਿਸ ਲੇਕਿਨ ਬਹੁਤ ਵਾਰ ਸਾਨੂੰ ਅੱਜ ਕੱਲ ਦੀ ਫਾਸਟ ਲਾਈਫ ਦੇ ਵਿੱਚ ਇਹ ਹੈਗਾ ਕਿ ਚਲੋ ਸਿਰ ਦੁਖਿਆ ਗੋਲੀ ਖਾਦੀ ਅਸੀਂ ਰਿਜ਼ਲਟ ਫਾਸਟ ਚਾਹੁੰਦੇ ਆਂ ਦੇਸੀ ਚੀਜ਼ਾਂ ਨੂੰ ਥੋੜਾ ਜਿਹਾ ਟਾਈਮ ਲੱਗਦਾ ਇਸ ਦੇ ਵਿੱਚ ਕੀ ਹੈਗਾ ਕਿ ਨੇਚਰੋਪੈਥੀ ਦੇ ਵਿੱਚ ਹੈ ਟੋਟਲ ਨਾਟ ਇਹ ਚੀਜ਼ਾਂ ਆ ਕਿ ਠੀਕ ਹੈ ਜੀ ਤੁਸੀਂ ਆ ਖਾਂਦੇ ਹੋ ਜਾਂ ਰੋਟੀ ਖਾਂਦੇ ਹੋ ਜਾਂ ਪਾਣੀ ਰੈਗੂਲਰ ਉਹੀ ਚੀਜ਼ਾਂ ਹੀ ਚੱਲ ਰਹੀਆਂ ਲੇਕਿਨ ਇਹਦੇ ਵਿੱਚ ਕੀ ਹੈ ਕਿ ਇੱਕ ਮੈਨੇਜਮੈਂਟ ਹੈ ਠੀਕ ਹੈ ਦੂਜਾ ਜਨ ਦੀ ਚੀਜ਼ਾਂ ਦੀ ਪਿਓਰਿਟੀ ਜਿਹੜੀ ਕਿ ਬੜੀ ਔਖੀ ਹੈ ਅੱਜਕੱਲ੍ਹ ਅਬਨੀ ਨਾ ਜੇ ਅਸੀਂ ਆਪ ਵੀ ਗੱਲ ਕਰੀਏ ਅਸੀਂ ਚਾਹੁੰਦੇ ਆ ਕਿ ਘਰਾਂ ਦੇ ਵਿੱਚ ਹੀ ਸਾਰਾ ਕੁਝ ਬੀਜ ਲਈਏ ਬਟ ਇਹ ਪੋਸੀਬਲ ਨਹੀਂ ਹੈਗਾ ਹੈ ਨਾ ਦੂਸਰਾ ਇਹ ਹੈਗਾ ਕਿ ਨੈਚੁਰਲ ਜਿਹੜਾ ਹੈਗਾ ਆ ਸਾਰਾ ਕੁਝ ਤੁਸੀਂ ਅਗਰ ਅੱਜ ਕੱਲ ਚੀਨੀ ਦੀ ਗੱਲ ਕਰੀਏ ਮੈਂ ਬੜਾ ਛੋਟਾ ਜਿਹਾ ਟੌਪਿਕ ਇਹਦੇ ਤੇ ਦੱਸੂਗੀ ਚੀਨੀ ਅੱਜ ਕੱਲ ਦੇ ਟਾਈਮ 'ਚ ਅਗਰ ਆਪਾਂ ਗੱਲ ਕਰੀਏ ਹਰ ਘਰ 'ਚ ਚੀਨੀ ਚੱਲ ਰਹੀ ਹੈ ਚਾਹ ਦੁੱਧ ਲੱਸੀ ਏਵਰੀਥਿੰਗ ਦੇ ਵਿੱਚ ਇੰਨੀ ਪਾ ਲਈ ਠੀਕ ਹੈ ਲੇਕਿਨ ਅਗਰ ਆਪਾਂ ਗੱਲ ਕਰੀਏ ਚੀਨੀ ਦੇ ਨਾਲ ਹੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਸਾਨੂੰ ਹੋ ਰਹੀਆਂ ਹੈਗੀਆਂ ਬਹੁਤ ਸਾਰੀਆਂ ਬਿਮਾਰੀਆਂ ਹਾਂ ਬਬਾਰੀਆਂ ਜਿਵੇਂ ਇਹਦੇ ਵਿੱਚ ਤੁਸੀਂ ਲੈ ਲੋ ਅੱਜ ਕੱਲ ਦਿਮਾਗੀ ਪ੍ਰੋਬਲਮਸ ਠੀਕ ਹੈ ਜਿਹਨੂੰ ਡਾਕਟਰਸ ਨੇ ਅੱਜ ਕੱਲ ਨਾਮ ਦਿੱਤਾ ਹੈ ਬ੍ਰੇਨ ਫੋਗ ਠੀਕ ਹੈ ਜੀ ਬ੍ਰੇਨ ਫੋਗ ਕਹਿ ਦਿੱਤਾ ਕਿ ਤੁਹਾਨੂੰ ਸਹੀ ਤਰੀਕੇ ਨਾਲ ਵਿਜ਼ਨ ਕਲੀਅਰ ਨਹੀਂ ਹੈ ब्लਰ ਹੈ ਜਾਂ ਇਹ ਚੀਜ਼ਾਂ ਜੀ ਬਹੁਤ ਵਧੀਆ ਤੁਸੀਂ ਇਹ ਟਾਪਿਕ ਹਾਂਜੀ ਮੇਰੇ ਦਿਮਾਗ 'ਚ ਹੁਣ ਮੈਂ ਸੋਚ ਰਹੀ ਹਾਂ ਬਾਹਰ ਆਪਾਂ ਕਦੇ ਨਹੀਂ ਸੁਣਿਆ ਬ੍ਰੇਨ ਫੋਗ ਸੱਚੀ ਕੈਨੇਡਾ 'ਚ ਜੀ ਸ਼ਾਇਦ ਉੱਥੇ ਸ਼ੂਗਰ ਆਮ ਵੀ ਲੋਕ ਘੱਟ ਵਰਤਦੇ ਪਰ ਇੱਥੇ ਸਾਡੇ ਇੱਕ ਦੋ ਇਮ ਇੱਕ ਦੋ ਸਾਡੇ ਆਪਣੇ ਦੋਸਤ ਹੈਗੇ ਆ ਹਨਾ ਉਹਨਾਂ ਨੇ ਜ਼ਿਕਰ ਕੀਤਾ ਕਿ ਐ ਹੋ ਗਿਆ ਜਿਵੇਂ ਬੰਦ ਜਿਆ ਹੋ ਗਿਆ ਸੋ ਇਟ ਮੀਨਸ ਅ ਬ੍ਰੇਨ ਫੌਗ ਬ੍ਰੇਨ ਫੌਗ ਮਤਲਬ ਚੱਲ ਜਾਂਦੀ ਹੈ ਬੰਦੇ ਨੂੰ ਕੋਈ ਫਤ ਨਹੀਂ ਲੱਗਦਾ ਕਿ ਕੀ ਕਰੇ ਹਾਂਜੀ ਮਤਲਬ ਇੱਕ ਆਪਾਂ ਮੈਮਰੀ ਲੋਸ ਦੀ ਗੱਲ ਕਰ ਸਕਦੇ ਹਾਂ ਜਿੱਦਾਂ ਯਾਦ ਹਾਂ ਮਿੰਟਾਂ ਲਈ ਹਾਂ ਮਿੰਟਾਂ ਸਕਿੰਟਾਂ ਲਈ ਔਰ ਸਾਨੂੰ ਇਹ ਵੀ ਲੱਗਦਾ ਹੈ ਕਿ ਅੱਛਾ ਇਹ ਚੀਜ਼ ਮੇਰੇ ਨਾਲ ਸ਼ਾਇਦ ਕਦੀ ਹੋਈ ਸੀ ਜਦ ਕਿ ਉਹ ਕੁਝ ਟਾਈਮ ਪਹਿਲਾਂ ਹੀ ਹੋਈ ਹੁੰਦੀ ਹੈ ਸਾਨੂੰ ਇਹ ਲੱਗਦਾ ਅੱਛਾ ਮੈਂ ਇਹ ਚੀਜ਼ ਦੇਖੀ ਸੀ ਯਾ ਮੈਂ ਕਈ ਵਾਰ ਸਾਨੂੰ ਬੜੀ ਸਿੰਪਲ ਜੀ ਗੱਲ ਆਪਾਂ ਸੋਚਦੇ ਆ ਅੱਛਾ ਰੋਟੀ ਮੈਂ ਖਾ ਲਈ ਐ ਅੱਜ ਕੇ ਹੱਲੇ ਮੈਂ ਬ੍ਰੇਕਫਾਸਟ ਕਰਨਾ ਹੈ ਯਾ ਮੈਂ ਕਰ ਚੁੱਕਿਆ ਆ ਯਾ ਮੈਂ ਬ੍ਰਸ਼ ਕਰ ਲਿਆ ਯਾ ਮੈਂ ਬ੍ਰਸ਼ ਨਹੀਂ ਕੀਤਾ ਜਦ ਕਿ ਆਪਾਂ ਬਰਸ਼ ਕਰਕੇ ਆਏ ਹੁਨੇ ਬੜੇ ਛੋਟੇ ਛੋਟੇ ਸਿੰਪਟਮ ਹੈਗੇ ਆ ਇਹ ਬਿਲਕੁਲ ਤੁਸੀਂ ਜਿਵੇਂ ਸਾਡੇ ਕੋਲ ਕੁਝ ਪ੍ਰੋਡਕਟ ਲੈ ਕੇ ਆਏ ਹੋ ਹਾਂਜੀ ਮੈਂ ਸੁਣਦਾ ਸੀ ਕਿ ਜਦੋਂ ਮੈਂ ਤੁਹਾਨੂੰ ਤੋਂ ਜਾਣਕਾਰੀ ਲੈਣੀ ਆ ਆਪਾਂ ਸਾਰਿਆਂ ਨਾਲੇ ਸਾਂਝੀ ਕਰਦੀਏ ਬਿਲਕੁਲ ਬਿਲਕੁਲ ਥੋੜਾ ਜਿਹਾ ਇਹਦੇ ਥਰੂ ਹੋਇਓ ਸਾਨੂੰ ਦੱਸਿਓ ਕਿ ਕਰਕੇ ਵੀ ਇਹਦੇ ਚ ਕੀ ਵੱਖਰਾਪਣ ਕੀ ਹੈ ਜਿਹੜਾ ਬਾਜ਼ਾਰ 'ਚ ਮਿਲਦਾ ਉਹਦੇ ਨਾਲੋਂ ਇਹ ਚ ਕੀ ਪੱਤਾ ਦੇਖੋ ਸਰ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਇਹ ਅਨਪਾਲਿਸ਼ਡ ਮਿਲਟਸ ਹੈਗੇ ਆ ਠੀਕ ਹੈ ਥੱਲੇ ਸਾਡੇ ਵਿੱਚ ਪੂਰੀ ਅਵੇਅਰਨੈਸ ਨਹੀਂ ਆਈ ਹੈਗੀ ਕਿ ਸਾਨੂੰ ਪਾਲਿਸ਼ ਲੈਣੇ ਆ ਸੈਮੀ ਪਾਲਿਸ਼ ਲੈਣੇ ਆ ਇਹਦੇ ਵਿੱਚ ਤਿੰਨ ਵੈਰਾਈਟੀਆਂ ਆਉਂਦੀਆਂ ਪਾਲਿਸ਼ ਸੈਮੀ ਪਾਲਿਸ਼ ਅਨ ਪਾਲਿਸ਼ ਹੁਣ ਜਿਹੜੇ ਪਾਲਿਸ਼ਡ ਹੈ ਉਹ ਹੈ ਉਹਦੇ ਕੋਈ ਨਿਊਟ੍ਰੀਐਂਟ ਨਹੀਂ ਹੈ ਮਤਲਬ ਜਸਟ ਈ ਕੋ ਖਾਣਾ ਪੂਰਤੀ ਹੈ ਕਿ ਤੁਸੀਂ ਮਿਲਟਸ ਖਾ ਰਹੇ ਹੋ ਜਾਂ ਉਹਦੇ ਨਾਲ ਕੋਈ ਡਿਸੀਜ਼ ਨੂੰ ਫਰਕ ਨਹੀਂ ਪੈਂਦਾ ਬਸ ਨੋਰਮਲ ਇੱਕ ਸ਼ੈਲਫ ਲਾਈਫ ਵਧਾਉਣ ਵਾਸਤੇ ਜਿਵੇਂ ਕਹਿ ਲੋ ਕਿ ਸਾਲ ਭਰ ਚੱਲ ਜੂਗੇ 2 ਸਾਲ ਚੱਲ ਜੂਗੇ ਸੈਮੀ ਪਾਲਿਸ਼ ਤੇ ਆ ਜਾਂਦਾ ਕਿ ਥੋੜੇ ਵੱਧ ਉਤੋਂ ਥੋੜਾ ਘੱਟ ਆ ਗਿਆ ਬਟ ਉਹਦੇ ਨਾਲ ਵੀ ਕੋਈ ਡਿਸੀਜ਼ ਨੂੰ ਫਰਕ ਨਹੀਂ ਪਿਆ ਜਿਹੜੇ ਅਨ ਪਾਲਿਸ਼ ਹੈ ਇਹ 100% ਇੱਕ 언ਹੈਲਦੀ ਬੰਦਾ ਹੈ ਜਿਹਨੂੰ ਡਾਕਟਰ ਤੱਕ ਨੇ ਵੀ ਜਵਾਬ ਦੇ ਦਿੱਤਾ ਹੋਇਆ ਠੀਕ ਹੈ ਅਗਰ ਉਹ ਇਹਨੂੰ ਆਪਣੇ ਰੈਗੂਲਰ ਲੈ ਆਵੇ ਇਹ 5 ਮਿਲੀਲਟਰਸ ਨੂੰ ਫੂਡ ਦੇ ਵਿੱਚ ਆਪਣੇ ਲਾਈਫਸਟਾਈਲ ਦੇ ਵਿੱਚ ਤੇ ਉਹ ਮੈਂ ਇਹ ਤਾਂ ਨਹੀਂ ਕਹਿ ਸਕਦੀ ਕਿ 100% ਉਹ ਬਿਲਕੁਲ ਰਿਕਵਰ ਕਰੇਗਾ ਉਹ ਬਾਕੀ ਉਹਦੀ ਬਾਡੀ ਤੇ ਹੈ ਉਹਦੀ ਡਿਪੈਂਡੈਂਸ ਤੇ ਹੈ ਠੀਕ ਹੈ ਉਹਦੀ ਡਿਪੈਂਡੈਂਸ ਤੇ ਹੈ ਕਿ ਉਹ ਕਿੰਨਾ ਸੀਰੀਅਸਲੀ ਇਹ ਤੇ ਵਰਕ ਕਰਦਾ ਤੇ ਬਹੁਤ ਸਾਰੇ ਮੈਂ ਆਪਣੇ ਅੱਜ ਦੀ ਪ੍ਰੈਕਟਿਸ ਦੇ ਅੱਜ ਤੱਕ ਦੀ ਪ੍ਰੈਕਟਿਸ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਤੱਕ ਦੇ ਪੇਸ਼ੈਂਟਸ ਨੂੰ ਠੀਕ ਹੁੰਦੇ ਦੇਖਿਆ ਠੀਕ ਹੈ ਜੇ ਰੈਗੂਲਰ ਯੂਜ਼ ਕਰਦੇ ਨੇ ਇਹ ਸਰ ਪੰਜ ਤਰੀਕੇ ਦੇ ਆਉਂਦੇ ਆ ਕੰਗਨੀ ਸਵਾੰਖ ਕੋਦਰਾ ਕੁਟਕੀ ਔਰ ਹਰੀ ਕੰਗਨੀ ਤੁਸੀਂ ਇਹਦੇ ਵਿੱਚੋਂ ਦੱਸੋਗੇ ਕਿ ਇਤਨਾ ਕਿਹੜਾ ਕਿਹੜਾ ਆ ਜਿਵੇਂ ਕਿ ਆ ਸਾਡੇ ਕੋਲ ਪਾਕੀ ਠੈ ਇਹ ਹੈ ਕੰਗਨੀ ਜਿਹਨੂੰ ਆਪਾਂ ਫੌਕਸ ਟੇਲ ਮਿਲਟ ਕਹਿੰਨੇ ਆ ਅੱਛਾ ਜੀ ਠੀਕ ਹੈ ਜੀ ਇਹਨਾਂ ਦੇ ਅਲੱਗ-ਅਲੱਗ ਨਿਊਟ੍ਰੀਐਂਟ ਨਿਊਟ੍ਰੀਐਂਟ ਲੈਵਲ ਹੈਗੇ ਆ ਠੀਕ ਹੈ ਜੀ ਬਾਕੀ ਇਹ ਹੈ ਕਿ ਇਹ ਕਿਵੇਂ ਹੁੰਦਾ ਫਿਰ ਜੇ ਕੰਗਨੀ ਇਹਨਾਂ ਨੂੰ ਬਹੁਤ ਜ਼ਿਆਦਾ ਈਜ਼ੀ ਇਹਨਾਂ ਦਾ ਬਹੁਤ ਈਜ਼ੀ ਵੇਅ ਆ ਯੂਜ਼ ਕਰਨਾ ਤੁਸੀਂ ਇਹਨੂੰ ਐਜ਼ ਅ ਫਲੋਰ ਉਹ ਕਾਟਾ ਬਣਾ ਲਓ। ਆਟਾ ਬਣਾ ਕੇ ਰੋਟੀ ਖਾ ਸਕਦੇ ਹੋ, ਪੂੜਾ ਬਣਾ ਸਕਦੇ ਹੋ, ਚਿੱਲਾ ਬਣਾ ਸਕਦੇ ਹੋ। ਉਸ ਆਟੇ ਦਾ ਤੁਸੀਂ ਕੜਾ ਪ੍ਰਸ਼ਾਦ ਬਣਾ ਸਕਦੇ ਹੋ। ਠੀਕ ਹੈ ਜੀ। ਫੇਰ ਇਹਦੇ ਵਿੱਚ ਆ ਜਾਂਦਾ ਕਿ ਆਹ ਹੈਗੀ ਸਾਡੇ ਕੋਲ ਹਰੀ ਕੰਗਣੀ। ਇਹਨੂੰ ਕਹਿੰਦੇ ਆਪਾਂ ਬ੍ਰਾਊਨ ਟੌਪ ਮਿਲਟ। ਆਹ ਹਰੀ ਕੰਗਣੀ। ਠੀਕ ਹੈ ਜੀ। ਇਹ ਆ ਗਈ ਆਪਣੇ ਕੋਲ ਸਵਾਂਕ। ਸਵਾਨਯਾਰਡ। ਹੂੰ ਠੀਕ ਹੈ। ਫੇਰ ਆਪਣੇ ਕੋਲ ਆ ਜਾਂਦੀ ਹੈ ਇਹਦੇ ਵਿੱਚ ਕੁਟਕੀ। ਕੁਟਕੀ। ਇਹ ਆਂਦੀ ਹੱਥੀ। ਲिटल ਮਿਲਟ, ਕੁਟਕੀ। ਠੀਕ ਹੈ ਜੀ ਔਰ ਆਪਨੇ ਕੋਲ ਹੈਗਾ ਕੋਦਰਾ ਕੋਡੋ ਹੂੰ ਕੋਡੋ ਮਿਲਟ ਇਹ ਪੰਜੇ ਜਿਹੜੇ ਐ ਇਹਨਾਂ ਨੂੰ ਐਕਚੁਅਲੀ ਇਹਨਾਂ ਤੇ ਇਹਨਾਂ ਨੂੰ ਮਿਲਟ ਮੈਨ ਆਫ ਇੰਡੀਆ ਡਾਕਟਰ ਖਾਦਰਵਲੀ ਜੀ ਹੈਗੇ ਐ ਤੇ ਉਹਨਾਂ ਨੇ ਇਹਨਾਂ ਨੂੰ ਜਿਹੜਾ ਸਭ ਤੋਂ ਪਹਿਲਾਂ ਦੀ ਇਹ ਕਹਿੰਦੀ ਨੇ ਕਿ ਡਿਸਕਵਰ ਕੀਤਾ ਸੀਗਾ ਔਰ ਇਹਨਾਂ ਨੂੰ ਸ਼੍ਰੀ ਧਾਨਿਆ ਕਿਹਾ ਜਾਂਦਾ ਹੈ ਸ਼੍ਰੀ ਧਾਨਿਆ ਮੀਨਸ ਕੀ ਇਹਦਾ ਜਿੰਨੀ ਪਾਵਰ ਹੈਗੀ ਐ ਕਿ ਇੱਕ 언ਹੈਲਦੀ ਬੰਦੇ ਨੂੰ ਹੈਲਦੀ ਕਰ ਸਕਦਾ ਠੀਕ ਐ ਇਹ ਆਟੇ ਤੋਂ ਬਿਨਾਂ ਕਿਤੇ ਹੋ ਟੰਗਣਾ ਵੀ ਖਾਣ ਹਾਂਜੀ ਇਹ ਇਹ ਗ੍ਰੇਨਸ ਐ ਠੀਕ ਹੈ ਇਹਨੂੰ ਤੁਸੀਂ ਖਿਚੜੀ ਦਲੀਆ ਮਿੱਠਾ ਨਮਕੀਨ ਠੀਕ ਹੈ ਆਪਣੇ ਪਪਰਾਈਸ ਦੀ ਤਰ੍ਹਾਂ ਮਲਟੀ ਗ੍ਰੇਨ ਬਿਸਕਟ ਬਣ ਰਹੇ ਆ ਅੱਜਕੱਲ੍ਹ ਬਣ ਰਹੇ ਆ ਕੁਕੀਜ਼ ਬਣ ਰਹੇ ਆ ਹਰ ਤਰੀਕੇ ਦੇ ਕਿਉਂਕਿ ਕੀ ਹੈ ਕਿ ਇੱਕ ਹੈਲਦੀ ਲਾਈਫ ਸਟਾਈਲ ਨੂੰ ਜੀਣ ਵਾਸਤੇ ਸਾਨੂੰ ਬੇકરી ਪ੍ਰੋਡਕਟਸ ਵੀ ਬਹੁਤ ਵੱਡਾ ਜਿਹੜਾ ਇੱਕ ਨੁਕਸਾਨ ਦੇ ਰਹੇ ਆ ਠੀਕ ਹੈ ਮਿਕਸ ਕਰ ਲਿਆ ਜਾਂਦਾ ਜੀ ਮਿਕਸ ਕਰਕੇ ਬਣਾਉਂਦੇ ਨਹੀਂ ਸਰ ਇਹਨਾਂ ਨੂੰ ਤੁਸੀਂ ਅਲੱਗ-ਅਲੱਗ ਖਾਓ ਤਾਂ ਜ਼ਿਆਦਾ ਬੈਨੀਫੀਸ਼ੀਅਲ ਹੈਗੇ ਜੀ ਤੁਸੀਂ ਜਿਦੋਂ ਉਹ ਖਾ ਲਓ ਹਾਂਜੀ ਜਿਵੇਂ ਦਲੀਆ ਹੀ ਬਣਾਉਣਾ ਬਿਲਕੁਲ ਬਿਲਕੁਲ ਸਾਰਾ ਦਲੀਆ ਬਣਦਾ ਬਿਲਕੁਲ ਸਾਰਿਆਂ ਦਾ ਦਲੀ ਆ ਸਾਰਿਆਂ ਦਾ ਟੇਸਟ ਵੈਰੀ ਗੁੱਡ ਹੈਗਾ ਕੋਈ ਐਦਾਂ ਨਹੀਂ ਕੋਈ ਖੱਟਾ ਹੈ ਜਾਂ ਕੋਈ ਨਮਕੀਨ ਹੈ ਕੁਝ ਨਹੀਂ ਤੁਸੀਂ ਕਿਸੇ ਦਾ ਵੀ ਮਿੱਠੇ ਮਿੱਠੇ ਢੰਗ ਨਾਲ ਵੀ ਬਣਾ ਸਕਦੇ ਹੋ ਠੀਕ ਹੈ ਨਮਕੀਨ ਢੰਗ ਨਾਲ ਵੀ ਬਣਾ ਸਕਦੇ ਹੋ ਇਹਨੂੰ ਐਜ਼ ਤੁਸੀਂ ਸਟਫ ਰਾਈਸ ਦੀ ਤਰ੍ਹਾਂ ਬਣਾ ਸਕਦੇ ਹੋ ਠੀਕ ਹੈ ਜੀ ਫੇਰ ਬਿਰਿਆਨੀ ਇਹਦਾ ਡੋਸਾ ਬਣਦਾ ਠੀਕ ਹੈ ਜੀ ਇਡਲੀ ਬਣਦੀ ਹੈ ਮੈਂ ਖੁਦ ਪਰਸਨਲੀ ਇਹ ਚੀਜ਼ਾਂ ਜਿਹੜੀਆਂ ਕੁੱਕ ਕਰ ਚੁੱਕੀ ਹਾਂ ਇਹਦਾ ਫਰਕ ਸਿਰਫ ਇੰਨਾ ਹੈ ਕਿ ਵੀ ਇਹ ਪਾਲਿਸ਼ ਨਹੀਂ ਹੈਗਾ ਇਹ ओरिजिनल ओरिजिनल ਫਾਰਮ ਹੈ ਔਰ ਸੈਕਿੰਡ ਇਅਰ ਦੇ ਵਿੱਚ ਆਉਂਦਾ ਕਿ ਜਿਵੇਂ ਆਪਾਂ ਗੱਲ ਕਰੀਏ ਕਿ ਜਵਾਰ ਬਾਜਰਾ ਰਾਗੀ ਤੇ ਅਸੀਂ ਕਹਿੰਦੇ ਆ ਕਿ ਫਿਰ ਉਹ ਵੀ ਤਾਂ ਹੈ ਉਹ ਕਿਉਂ ਨਾ ਅਸੀਂ ਖਾਈਏ ਤਾਂ ਉਹਦੇ ਨਾਲ ਕੀ ਸਾਨੂੰ ਮਤਲਬ ਉਹਦੇ ਨਾਲ ਫਰਕ ਨਹੀਂ ਪਊਗਾ ਮੇਰੇ ਕੋਲ ਬਹੁਤ سارے ਕੁਐਸਚਨ ਆਉਂਦੇ ਆ ਕਿ ਸਾਡੇ ਘਰ ਦੇ ਵਿੱਚ ਜਵਾਰ ਹੈ ਬਾਜਰਾ ਹੈ ਸਾਡੇ ਕੋਲ ਰਾਗੀ ਹੈ ਠੀਕ ਹੈ ਜੀ ਤਾਂ ਫਿਰ ਉਹ ਉਹ ਇਹ ਕਿਉਂ ਖਾਈਏ ਉਹ ਵੀ ਤਾਂ ਹੈ ਨਾ ਉਹਨੂੰ ਤੁਸੀਂ ਕਿਉਂ ਨਹੀਂ ਵਿੱਚ ਕਰਦੇ ਲੇਕਿਨ ਉਹ ਆਉਂਦੇ ਸਾਡੇ ਨਿਊਟਰਲ ਮਿਲਰਸ ਦੇ ਵਿੱਚ ਓਕੇ ਨਿਊਟਰਲ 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 ਮੀਨਸ ਨਿਊਟਰਲ ਕੀ ਤੁਸੀਂ ਚਾਹੇ ਹੈਲਦੀ ਹੋ ਚਾਹੇ ਅਨ ਹੈਲਦੀ ਹੋ ਹੈਲਦੀ ਨੂੰ ਹੈਲਦੀ ਰੱਖੇਗਾ ਬਟ ਇੰਨੀ ਉਹ ਤੇ ਸ਼ਮਤਾ ਨਹੀਂ ਕਿ ਉਹ ਅਨ ਹੈਲਦੀ ਨੂੰ ਹੈਲਦੀ ਕਰ ਦੇਵੇ ਹਾਂ ਉਹ ਇੱਕ ਨਾਰਮਲ ਲਾਈਫ ਸਟਾਈਲ ਠੀਕ ਹੈ ਦੈਟ ਫੋਰ ਐਗਜ਼ਾਮਪਲ ਸਾਨੂੰ ਇਸ ਟਾਈਮ ਕੁਝ ਪ੍ਰੋਬਲਮ ਨਹੀਂ ਹੈਗੀ ਚਲੋ ਅਸੀਂ ਕਹਿੰਦੇ ਆ ਰੱਬ ਸਭ ਨੂੰ ਹੈਲਦੀ ਰੱਖੇ ਕਿਸੇ ਨੂੰ ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਅਗਰ ਮੈਂ ਇਸ ਟਾਈਮ ਜਵਾਰ ਦੀ ਰੋਟੀ ਖਾਵਾਂ ਤਾਂ ਆਮ ਫਿਟ ਐਂਡ ਫਾਈਨ ਮੈਨੂੰ ਕੋਈ ਦਿੱਕਤ ਨਹੀਂ ਆਏ ਜਸਟ ਫਾਰ ਜਸਟ ਫਾਰ ਗੁੱਡ ਲਾਈਫ ਸਟਾਈਲ ਔਰ ਇਹਨਾਂ ਨੂੰ ਆਪਾਂ ਪੋਜ਼ਿਟਿਵ ਮਿਲਰਸ ਚ ਗਿੰਦੇ ਆ ਤਿੰਨ ਕੈਟਾਗਰੀਜ਼ ਹੈ ਪੋਜ਼ਿਟਿਵ ਮਿਲਰਸ ਫਿਰ ਆ ਜਾਂਦੇ ਨਿਊਟਰਲ ਫਿਰ ਆ ਜਾਂਦੇ ਨੈਗੇਟਿਵ ਨੈਗੇਟਿਵ ਕਿਹੜੇ ਨੇ ਇਹੀ ਸਭ ਤੋਂ ਵੱਡੀ ਦਿੱਕਤ ਐ ਐਕਚੁਅਲੀ 네ਗੇਟਿਵ ਆ ਜਾਂਦੇ ਆ ਸਾਡੇ ਕਨਕ ਜਿਹੜੀ ਆਪਾਂ ਰੋਜ਼ ਖਾਂਦੇ ਆ ਜਿਹੜੀ ਆਪਾਂ ਬਚਪਨ ਤੋਂ ਲੈ ਕੇ ਹੁਣ ਤੱਕ ਜਿਹੜੇ ਆਪਨੇ ਆਪ ਨੂੰ ਯੂਜ਼ ਟੂ ਕੀਤਾ ਹੋਇਆ ਤੋਂ ਬਿਨਾ ਸਾਨੂੰ ਇਦਾਂ ਲੱਗਦਾ ਹੋਊਗਾ ਕਿ ਖਾਦਾ ਹੀ ਨਹੀਂ ਸਕਦੇ ਸਹੀ ਗੱਲ ਆ ਹਾਂ ਮਤਲਬ ਤੁਸੀਂ ਇਹ ਕਹੋਗੇ ਕਿ ਮੈਂ ਤੁਹਾਨੂੰ ਇਹਦੀ ਰੋਟੀ ਨਾ ਕੋਈ ਧਿਆਨ ਨਾਲ ਸੁਣੋ ਆ ਕਿਉਂਕਿ ਪਹਿਲਾਂ ਹੁਣ ਨੈਗੇਟਿਵ ਤੋਂ ਨਿਊਟਰਲ ਵੱਲ ਜਾਈਏ ਫਿਰ ਨਿਊਟਰਲ ਤੋਂ ਪੋਜ਼ੀਟਿਵ ਵੱਲ ਆਉਂਦੇ ਪੋਜ਼ੀਟਿਵ ਬਿਲਕੁਲ ਕਿਉਂਕਿ ਨੈਗੇਟਿਵ ਐਕਚੁਅਲੀ ਕੀ ਹੈ ਕਿ ਮੈਂ ਸਭ ਨੂੰ ਇਹੀ ਜਾਣਕਾਰੀ ਦਿੰਨੀ ਆ ਕਿ ਤੁਸੀਂ ਬਚਪਨ ਤੋਂ ਬੱਚਿਆਂ ਨੂੰ ਇਹਦੀ ਅਵੇਅਰਨੈਸ ਜ਼ਰੂਰ ਦਿਓ ਅਸੀਂ ਬੱਚਿਆਂ ਨੂੰ ਖਵਾਨ ਨਹੀਂ ਕਰਨਕ ਦੀ ਰੋਟੀਆਂ ਅਸੀਂ ਉਹਦਾ ਟੇਸਟ ਕਿਤਨਾ ਇਹ ਬੱਚਿਆਂ ਨੂੰ ਨਹੀਂ ਸਾਨੂੰ ਲੇਡੀਜ਼ ਨੂੰ ਇਹਦੀ ਅਵੇਅਰਨੈਸ ਹੋਣੀ ਜ਼ਰੂਰੀ ਹੈ ਕਿਉਂਕਿ ਰਸੋਈ ਤਾਂ ਸਾਡੇ ਕੋਲ ਕੁਕਿੰਗ ਅਸੀਂ ਕਰਦੇ ਹਾਂ ਉਹ ਕਹਿੰਦੀ ਕਿ ਬੱਚਿਆਂ ਨੂੰ ਯੂਜ਼ ਟੂ ਦਾ ਅਸੀਂ ਕਰਵਾਉਣਾ ਹੈ ਸਾਡੇ ਕੋਲ ਉਹਨਾਂ ਨੇ ਫਸਟ ਸਕੂਲ ਸਾਡੀ ਅਸੀਂ ਆ ਠੀਕ ਹੈ ਜੀ ਜਿਵੇਂ ਕਿ ਅਸੀਂ ਪੜਦੇ ਆ ਰਾਹ ਦੇਖੋ ਮੈਂ ਮੇਰੀ 52 ਸਾਲ ਦੀ ਉਮਰ ਹੋ ਗਈ ਹਾਂ ਜੀ ਤੇ ਮੈਂ ਇਹਨਾਂ ਨੂੰ ਮਾੜਾ-ਮੋਟਾ ਸੁਣਿਆ ਹੁਣ ਮੈਂ ਪਹਿਲਾਂ ਤਾਂ ਆਪਣੇ ਆਪ ਤੇ ਉਂਗਲੀ ਧਰ ਤੱਕ ਮੈਨੂੰ ਨਹੀਂ ਪਤਾ ਨਹੀਂ ਪਤਾ ਹੈ ਮੈਂ ਆਪਣੇ ਬੱਚਿਆਂ ਨੂੰ ਕਿਵੇਂ ਦੱਸੂਗਾ ਮੈਨੂੰ ਹੀ ਨਹੀਂ ਪਤਾ ਬਿਲਕੁਲ ਇਹ ਹੈਗਾ ਕੋਧਰਾ ਕੋਧਰਾ ਤੇ ਇਹਨੂੰ ਕਹਿੰਦੇ ਨੇ ਕੁੱਟਕੀ ਕੁੱਟਕੀ ਜੀ ਕੰਗਣੀ ਇਹ ਇੱਕ ਕੰਗਣੀ ਕੰਗਣੀ ਜੀ ਹਰੀ ਕੰਗਣੀ ਹਰੀ ਕੰਗਣੀ ਇਹ ਤੇ ਸੁਆਗ ਹੈ ਮੈਂ ਵੀ ਆਪਣੇ ਨੂੰ ਕਈ ਨੰਬਰ ਦਾ ਨਾ ਜੀ ਤੇ ਮੈਂ ਯਾਦ ਕਰ ਲੇਦਾ ਬਿਲਕੁਲ ਬਿਲਕੁਲ 100% ਅੱਗੇ ਜੀ ਮੜਾ ਵੀ ਇਹ ਸ਼ਹਿਦ ਬਾਰੇ ਵੀ ਕੁਝ ਤੁਸੀਂ ਦੱਸ ਰਹੇ ਹੋ ਕਿ ਸ਼ਹਿਦ ਦਾ ਕੀ ਫਰਕ ਹੈ ਜੀ ਸ਼ਹਿਦ ਸਰ ਇਹ ਸਭ ਤੋਂ ਪਹਿਲਾਂ ਤਾਂ ਇਹਦੀ ਵੱਡੀ ਕੁਆਲਿਟੀ ਕੀ ਹੈ ਕਿ ਰੌ ਹਣੀ ਹੈ ਇਹ ਬਿਲਕੁਲ ਰੌ ਇਹ ਆਮ ਜਿਹੜਾ ਮਾਰਕੀਟ 'ਚ ਹਣੀ ਮਿਲਦਾ ਉਹ ਉਹਨੂੰ ਕੁਝ ਕਰਦੇ ਨੇ ਉਹਨੂੰ ਡਿਫਾਈਨਡ ਹੁੰਦਾ अच्छा ठीक है जी रिफाइन ज्यादा पर, क्लियर ਹੁੰਦਾ ਹੋਏ ਇੰਨਾ ਕਲੀਅਰ ਕ੍ਰਿਸਟਲ ਕਲੀਅਰ ਆਉਂਦਾ ਨਾ ਬਿਲਕੁਲੀ ਜਿਹਨੂੰ ਆਪਾਂ ਜੀ ਔਰ ਸੈਕਰੀਟਰੀ ਦੇ ਵਿੱਚ ਸਭ ਤੋਂ ਵੱਡੀ ਕੁਆਲਿਟੀ ਹੈ ਕਿ ਅਗਰ ਰੌ ਹਣੀ ਹੈ ਪਿਓਰ ਹਣੀ ਹੈ ਤੇ ਉਹ ਜੰਮੂਗਾ ਨਹੀਂ ਠੀਕ ਹੈ ਹੁਣ ਇਸ ਟਾਈਮ ਵਗਰ ਆਪਾਂ ਗੱਲ ਕਰੀਏ ਤਾਂ ਵਿంటర్ ਸੀਜ਼ਨ ਹੀ ਚੱਲ ਰਿਹਾ ਫਿਲਹਾਲ ਤੇ ਤੁਸੀਂ ਇਹ ਦੇਖ ਸਕਦੇ ਹੋ ਕਿ ਬਿਲਕੁਲ ਲਿਕੁਇਡ ਹੈ ਹਾਂ ਲਿਕੁਇਡ ਹੈ ਪੂਰਾ ਪੂਰਾ ਗੜਾ ਪੂਰਾ ਪੂਰਾ ਠੀਕ ਹੈ ਔਰ ਇਹ ਥੋੜਾ ਡਾਰਕ ਦੇ ਵਿੱਚ ਹੈ ਠੀਕ ਹੈ ਜੀ ਤੁਸੀਂ ਗੋੜ ਲੈ ਕੇ ਆਇਆ ਕਿ ਸਫਰ ਹਰਦੀ ਜੀ ਇਹ ਦਾ ਜੀ ਇਹਨੂੰ ਆਪਾਂ ਆਰਗੈਨਿਕ ਨਹੀਂ ਕਹਿ ਸਕਦੇ ਇਹਨੂੰ ਆਪਾਂ ਇਦਾਂ ਕਹਿੰਦੇ ਆ ਕਿ ਦੇਸੀ ਦੇਸੀ ਕੀ ਹੈ ਕਿ ਇਹਦੇ ਵਿੱਚ ਦੇਸੀ ਦਾ ਮਤਲਬ ਹੁੰਦਾ ਹੈ ਕਿ ਇਦਾਂ ਦੀ ਚੀਜ਼ ਜਿਹੜੀ ਕਿ ਸਾਨੂੰ ਫਾਇਦਾ ਕਰਦੀ ਹੈ ਠੀਕ ਹੈ ਕੁਝ ਚੀਜ਼ਾਂ ਨੈਚਰੋਪੈਥੀ ਚਿੱਤਾਂ ਦੀਆਂ ਕਿ ਤੁਹਾਨੂੰ ਅਗਰ ਇਹ ਲੱਗ ਰਿਹਾ ਹੈ ਕਿ ਮੈਨੂੰ ਇਹਨੇ ਖਾਣਾ ਕੋਈ ਫਾਇਦਾ ਨਹੀਂ ਹੋਇਆ ਮੈਂ ਇੱਕ ਪੁਆਇੰਟ ਇਹ ਵੀ ਲੈ ਕੇ ਚੱਲਦੀ ਆ ਫੋਰ ਐਗਜ਼ਾਮਪਲ ਤੁਸੀਂ ਉਹ ਕਹਿ ਰਹੇ ਹੋ ਮੈਂ ਕੋਦਰਾ ਖਾ ਰਿਹਾ ਆ ਮੈਨੂੰ ਮਹੀਨਾ ਹੋ ਗਿਆ ਮੈਨੂੰ ਹਲੇ ਤੱਕ ਕੁਝ ਲੱਗ ਨਹੀਂ ਰਿਹਾ ਠੀਕ ਹੈ ਉਦਾਂ ਹਲਕਾ ਫੁਲਕਾ ਫੀਲ ਹੋ ਰਿਹਾ ਹੈ ਹੂੰ ਤੇ ਇਹ ਚੀਜ਼ ਨੇ ਅਗਰ ਤੁਹਾਨੂੰ ਇੱਕ ਪੁਆਇੰਟ ਵੀ ਅਸਰ ਕੀਤਾ ਹਾਂਜੀ ਬਟ ਉਹਨੇ 100% ਕੋਈ ਨੁਕਸਾਨ ਨਹੀਂ ਕੀਤਾ ਨੁਕਸਾਨ ਨਹੀਂ ਠੀਕ ਹੈ ਹਾਂ ਇਹ ਬਹੁਤ ਵੱਡਾ ਪੁਆਇੰਟ ਹੈ ਇਹਦੇ ਵਿੱਚ ਦੂਜਾ ਆਪਾਂ ਆ ਜੰਨੇ ਆ ਕਿ ਜਿਹੜੀ ਚੀਜ਼ ਜਿੰਨੀ ਫਾਸਟ ਸਾਨੂੰ ਰੀਲੀਫ ਦਿੰਦੀ ਹੈ ਉੰਨੀ ਜ਼ਿਆਦਾ ਖਤਰਨਾਕ ਹੈ ਹੂੰ ਠੀਕ ਹੈ ਹੁਣ ਮੈਂ ਇੱਥੇ ਕੋਈ ਵੀ ਕਿਸੇ ਨਾਮ ਨਹੀਂ ਲੈਣਾ ਚਾਹੂੰਗੀ ਕਿ ਕੋਈ ਟੈਬਲੇਟ ਹੈ ਉਹ ਪਾਊਡਰ ਹੈ ਵਟਐਵਰ ਬਟ ਸਾਨੂੰ ਇੰਨਾ ਪਤਾ ਕਿ ਕਿਹੜੀ ਚੀਜ਼ ਸਾਨੂੰ ਕਿਸੇ ਵੀ ਚੀਜ਼ ਤੋਂ ਫਾਸਟ ਰਿਲੀਫ ਦਿੰਦੀ ਹੈ ਉਹ ਉਨੀ ਡੇਂਜਰਸ ਹੈ ਫॉर आवर ਬਾਡੀ ਠੀਕ ਠੀਕ ਹੈ ਜੀ ਉਹ ਸਾਡੇ ਲੀਵਰ ਸਾਡੇ ਕਿਡਨੀਜ਼ ਫਿਰ ਅਸੀਂ ਕੀ ਕਹਿੰਦੇ ਆ ਕਿ ਪਤਾ ਨਹੀਂ ਤਾਂ ਚੇਤਨਾ ਕਹਿੰਦੇ ਆ ਜਿਵੇਂ ਈਵਨ ਦਾਲ ਸਬਜੀ ਵੀ ਸਲੋ ਪ੍ਰੋਸੈਸ ਤੇ ਹੋਵੇ ਅਸੀਂ ਲੱਸੀ ਬਣਾਉਨੇ ਆ ਔਰੇ ਜੀ ਜਿੰਨੀ ਸਲੋ ਬਣਦੀ ਆ ਓਨੀ ਤੋੜੀ ਦੀ ਦਾਲ ਓਨੀ ਉਹ ਜਿਆਦਾ ਫਾਇਦੇਮੰਦ ਆ ਉਹ ਓਸ਼ਦੀ ਹੈ ਓਸ਼ਦੀ ਠੀਕ ਹੈ ਜੀ ਚਾਹ ਸ਼ੱਕਰ ਵੀ ਉਸੇ ਕੈਟਾਗਰੀ ਚ ਸ਼ੱਕਰ ਵੀ ਸੇਮ ਸੇਮ ਔਰ ਹਲਦੀ ਵੀ ਦੇਸੀ ਅਸੀਂ ਤਾਂ ਕੋਸ਼ਿਸ਼ ਕਰੀ ਦੀ ਹੈ ਵੀ ਦੇਖੋ ਸਰ ਇਹਦੇ ਵਿੱਚ ਤਾਂ ਇੱਕ ਆਈ ਕੰਦੀ ਆਪਣੀ ਬਿਲਕੁਲੀ ਕੱਚੀ ਹਲਦੀ ਹਾਂਜੀ ਠੀਕ ਹੈ ਅਸੀਂ ਘਰਾਂ ਚ ਵੀ ਵਰਤੀ ਹੁੰਦੀ ਆ ਅਸੀਂ ਕਹਿੰਦੇ ਇਹਦਾ ਬਹੁਤ ਫਾਇਦਾ ਆ ਫਿਰ ਦੂਸਰਾ ਆ ਜਾਂਦਾ ਉਹਦੇ ਵਿੱਚ ਹੁਣ ਅੱਜਕੱਲ ਬੜੀ ਫੇਮਸ ਹੋ ਗਈ ਹੈ ਇੱਕ ਅੰਬਾ ਹਲਦੀ ਲੈ ਕੇ ਚੱਲਣ ਲੱਗ ਗਏ ਆ ਜੀ ਉਹ ਉਧਰੋਂ ਆਂਦੀ ਹਿਮਾਚਲ ਤੋਂ ਆਂਦੀ ਹੈ ਕੋਈ ਕਹਿੰਦਾ ਕਿ ਤੋਂ ਆਂਦੀ ਹੈ ਤੇ ਆਪਾਂ ਇੱਕ ਵੈਰਾਈਟਿਸਟ ਚ ਚਲੇ ਗਏ ਕਲ ਕੋਈ ਸਾਨੂੰ ਸਮਝ ਹੀ ਨਹੀਂ ਆ ਰਹੀ ਕੱਚੀ ਹਲਦੀ ਖਾਈਏ ਅੰਬਾ ਹਲਦੀ ਖਾਈਏ ਸਿੰਪਲ ਹਲਦੀ ਖਾਈਏ ਜਾਂ ਕੀ ਕਨਫਿਊਜ਼ ਹੈ ਨਾ ਜਿੱਦਾਂ ਮੈਂ ਤੁਹਾਨੂੰ ਗੱਲ ਕੀਤੀ ਰਿਫਾਈਂਡ ਉਹ ਆ ਜਾਂਦੀ ਹੈ ਰਿਫਾਈਂਡ ਠੀਕ ਹੈ ਜੀ ਮੈਂ ਇਹ ਨਹੀਂ ਕਹਿ ਰਹੀ ਕਿ ਜਿਹੜੇ ਮੈਂ ਨਾਮ ਲਏ ਉਹਨਾਂ ਚ ਰਿਫਾਈਂਡ ਹੈ ਬਟ ਮੈਂ ਤੁਹਾਨੂੰ ਉਹਦਾ ਦੱਸ ਰਹੀ ਕਿ ਜਿਹੜੀ ਆਪਾਂ ਇੱਕ ਨੋਰਮਲ ਮਾਰਕੀਟ ਚੋਂ ਹਲਦੀ ਲੈ ਕੇ ਆ ਰਹੇ ਹਾਂ ਸਾਨੂੰ ਨਹੀਂ ਪਤਾ ਉਹਨਾਂ ਨੇ ਕਿੱਥੇ ਪੀਸੀ ਕਿੱਥੋਂ ਆਈ ਕਿੰਨੀ ਉਹਦੀ ਮਨਿਆਦ ਸੀ ਕਿਹੜੇ ਟਾਈਮ ਤੇ ਉਹਨਾਂ ਨੇ ਕੱਚੀ ਉੱਥੋਂ ਚੱਕ ਕੇ ਲਿਆਂਦੀ ਸੀਗੀ ਠੀਕ ਹੈ ਅਸੀਂ ਕੋਸ਼ਿਸ਼ ਕਰੀ ਦੀ ਸਭ ਨੂੰ ਇਹ ਕਹੀਦਾ ਤੁਸੀਂ ਘਰ 'ਚ ਬੀਜ ਲਓ ਜੇ ਤੁਸੀਂ ਬੀਜ ਸਕਦੇ ਠੀਕ ਹੈ ਨਹੀਂ ਬੀਜ ਸਕਦੇ ਕੋਸ਼ਿਸ਼ ਕਰੋ ਕਿ ओरिजिनल ਫਾਰਮ ਮਿਲੇ ਸਭ ਤੋਂ ਵੱਡੀ ਹੁਣ ਅਸੀਂ ਕੀ ਸਾਡਾ ਮੋਟਿਵ ਕੀ ਹੈ ਇਹਦੇ ਨਾਲ ਜੁੜਨਦਾ ਕਿ ਅਸੀਂ ਇਹ ਚਾਹੁੰਦੇ ਆ ਕਿ ਜੋ ਚੀਜ਼ ਅਸੀਂ ਖਾਣੇ ਆ ਹਾਂ ਫੋਰ ਐਗਜ਼ਾਮਪਲ ਮੈਨੂੰ ਸਾਨੂੰ ਕੋਈ ਚੀਜ਼ ਬਹੁਤ ਬੈਟਰ ਕਿਤੇ ਉਹ ਮਿਲੀ ਤੁਸੀਂ ਆ ਤੁਹਾਨੂੰ ਕੋਈ ਬੈਟਰ ਮਿਲੀ ਤੁਹਾਨੂੰ ਜੰਮੂ ਵੀ ਜਾਣਾ ਪਵੇ ਤੁਸੀਂ ਕਹੋਗੇ ਮੈਂ ਜਾਊਂਗਾ ਉੱਥੇ ਉਹ ਚੀਜ਼ ਮਿਲ ਰਹੀ ਹੈ ਇੱਥੇ origignal ਨਹੀਂ ਹੈ ਠੀਕ ਹੈ ਤੇ ਅਗਰ ਅਸੀਂ ਕਹਿੰਨੇ ਕਿ ਅਸੀਂ ਉਹ ਚੀਜ਼ ਖਾਧੀ ਔਰ ਸਾਨੂੰ ਬੈਨੀਫਿਟ ਹੋਇਆ ਤੇ ਦੂਜੇ ਨੂੰ ਅਸੀਂ ਕਿਉਂ ਨਹੀਂ ਉਹ ਚੀਜ਼ ਦਵਾਉਂਗੇ ਉਹ ਦਸੀਏ ਹੈਨਾ ਸ਼ੇਅਰ ਕਰੀਏ ਇਨਫਰਮੇਸ਼ਨ ਤੇ ਪ੍ਰੋਵਾਈਡ ਹੁਣ ਅਗਰ ਸਾਨੂੰ ਇਹ ਚੀਜ਼ ਨੇਚਰ ਨੇ ਇੰਨਾ ਵੱਡਾ ਤੋਹਫਾ ਦਿੱਤਾ ਕਿ ਤੁਸੀਂ ਨੇਚਰਲ ਚੀਜ਼ਾਂ ਖਾਓ ਹਾਂ ਔਰ ਮੈਂ ਆਪਣੀ ਇੱਕ ਛੋਟੀ ਜਿਹੀ ਸਟੋਰੀ ਇਹਦੇ ਚ ਜ਼ਰੂਰ ਸ਼ੇਅਰ ਕਰਨਾ ਚਾਹੂੰਗੀ ਕਿ ਬਿਫੋਰ ਇਹਦੇ ਵਿੱਚ ਇਨਵੋਲਵ ਹੋਣ ਤੋਂ ਪਹਿਲਾਂ ਮੈਂ ਦੀਪਤੀ ਮੈਨੇਜਰ ਸੀ ਬੈਂਕ ਦੇ ਵਿੱਚ ਹਮਮ ਬਟ ਉਹੀ ਗੱਲਾਂ ਆ ਜਾਂਦੀਆਂ ਕਿ ਤੁਸੀਂ ਜਦੋਂ ਕਿਤੇ ਕੰਮ ਕਰਦੇ ਹੋ ਕਾਰਪੋਰੇਟ ਵਰਡ ਛੁੰਦੇ ਹੋ ਤੁਹਾਨੂੰ ਕੋਈ ਖਾਣ ਪੀਣ ਦੀ ਸੁਰਤ ਨਹੀਂ ਤੁਸੀਂ ਤਾਂ ਆਪਣਾ ਕੰਮ ਕਰਨਾ ਸਾਰਾ ਦਿਨ ਡੇਟ ਤੇ ਲੱਗੇ ਸ਼ਾਮ ਤੱਕ ਹੀ ਇਹ ਕੰਮ ਕਰੋ। ਵਾਸ ਤੁਸੀਂ ਕੰਮ ਕਰ ਰਹੇ ਹੋ। ਹਾਂ। ਉਹਦੇ ਵਿੱਚ ਇੱਕ ਲਾਈਫ ਸਟਾਈਲ ਕਿੱਥੇ ਆ ਤੁਹਾਡਾ? ਜ਼ੀਰੋ। ਸਾਰਾ ਦਿਨ ਮੈਨੂੰ ਰੋਟੀ ਖਾਣ ਦੀ ਫੁਰਸਤ ਨਹੀਂ ਸੀ। ਸਵੇਰੇ अर्ਲੀ ਨਿਕਲਣਾ, ਕੋਈ ਬ੍ਰੇਕਫਾਸਟ ਦਾ ਟਾਈਮ ਨਹੀਂ, ਕੋਈ ਲੰਚ ਦਾ। ਈਵਨਿੰਗ 'ਚ ਜਦੋਂ ਭੁੱਖ ਲੱਗਣੀ ਤਾਂ ਚਾਹ ਦਾ ਇੱਕ ਕੱਪ ਤੇ ਨਾਲ ਜੋ ਪੀਜ਼ਾ, 버ਗਰ ਜਾਂ ਸੈਂਡਵਿਚਸ ਉਹ ਆਪਾਂ ਖਾ ਲੈਂਦੇ। ਹਾਂ। ਇੱਕ ਸਾਲ ਤੱਕ ਉਹ ਚੱਲ ਰਹੇ ਹੋ। ਇੱਕ ਸਾਲ ਤੱਕ ਮੇਰੀ ਬਾਡੀ ਨੇ ਮੈਨੂੰ ਸਾਈਨ ਦਿੱਤੇ ਹੋਗੇ। ਕਿ ਹਾਂ ਮੈਨੂੰ ਐਸਿਡ ਬਣ ਰਿਹਾ ਹੈ ਜਾਂ ਮੈਨੂੰ ਕੁਝ ਤਕਲੀਫ ਹੋ ਰਹੀ ਹੈ ਬਟ ਮੈਂ ਉਹਨੂੰ ਇਗਨੋਰ ਕੀਤਾ ਇਹ ਬਹੁਤ ਵੱਡਾ ਰੀਜ਼ਨ ਹੈ ਸਾਡਾ ਸਾਰੇ ਹਿਊਮਨਸ ਦਾ ਕਿ ਅਸੀਂ ਇਗਨੋਰ ਕਰਦੇ ਹਾਂ ਸਾਨੂੰ ਜੇ ਹਲਕਾ ਜਿਹਾ ਵੀ ਕੋਈ ਰਿਫਲੈਕਸ ਜਾਂ ਲੱਗ ਰਿਹਾ ਹੈ ਬਾਡੀ ਚ ਅਸੀਂ ਕਹਿੰਦੇ ਕੋਈ ਗੱਲ ਨਹੀਂ ਕੁਝ ਖਾ ਲਿਆ ਹੋਊਗਾ ਫੇਕ ਹੀ ਹੋ ਗਿਆ ਆਪਾਂ ਉਹਨੂੰ ਸੀਰੀਅਸ ਨਹੀਂ ਲੈਂਦੇ ਅੱਜ ਕੱਲ੍ਹ ਦੇ ਸਮੇਂ ਚ ਇਹ ਬਹੁਤ ਜ਼ਰੂਰੀ ਹੈ ਸੀਰੀਅਸ ਲੈਣਾ ਹਾਂ ਔਰ ਉਹ 1 ਸਾਲ ਤੱਕ ਇਹ ਚੀਜ਼ ਚੱਲਦੀ ਰਹੀ ਆਫਟਰ ਥੈਟ ਉਹਨੇ ਇੰਨਾ ਜ਼ਿਆਦਾ ਮੈਨੂੰ ਪਤਾ ਤੁਸ ਸਮਝ ਲਓ ਕਿ ਇੱਕ ਤਰੀਕੇ ਦੀ ਮੈਂ ਮਰਨ ਦੀ ਹਾਲਤ 'ਚ ਪਹੁੰਚ ਗਈ ਸੀ ਠੀਕ ਹੈ ਮੈਨੂੰ ਇਹ ਲੱਗਾ ਕਿ ਨਹੀਂ ਹੁਣ ਮੈਂ ਫਿਨਿਸ਼ ਹਾਂ ਕਿਉਂਕਿ ਮੈਨੂੰ ਆਪਣਾ ਸਾਹ ਤੱਕ ਵੀ ਫੀਲ ਨਹੀਂ ਸੀ ਹੋ ਰਿਹਾ ਮੈਰੀ ਮੇਰੇ ਫੈਟ ਆ ਗਈ ਮੈਂ 80 ਕਿਜੀ weight 'ਚ ਸੀਗੀ ਅੱਛਾ ਅੱਜ ਤੋਂ 7 ਸਾਲ ਪਹਿਲਾਂ ਜਾਂ 6 ਸਾਲ ਪਹਿਲਾਂ ਆਪਾਂ ਗਣਦੇ ਹਈਏ 2018-19 ਵਿੱਚ ਅੱਛਾ ਮੈਂ ਬਿਲਕੁਲ 80 ਕਿਜੀ ਦੇ ਕਰੀਬ ਚਲੀ ਗਈ ਸੀ ਮੈਨੂੰ thyroid bp ਲੀਵਰ ਫੈਟੀ ਹਾਂ ਫਿਰ ਕਿਡਨੀਜ਼ ਤੇ ਪ੍ਰੋਬਲਮ ਫਿਰ ਲੱਤਾਂ ਦਾ ਮਤਲਬ ਜ ਸਾਹ ਚੜਨਾ ਤੁਰੰਤ ਦਾ ਲੱਗਣਾ ਕਿ ਨਹੀਂ ਜਾਂ ਖਾਣਾ ਪੀਣਾ ਵਧੀਆ ਨਹੀਂ ਤੇ ਕਿਉਂਕਿ ਸਾਲ ਪਰ ਰੋਟੀ ਤਾਂ ਮੈਂ ਖਾਦੀ ਨਹੀਂ ਕੋਈ ਫਰੂਟ ਨਹੀਂ ਖਾਦਾ ਕੋਈ ਨੇਚਰਲ ਚੀਜ਼ ਵੱਲ ਦੇਖਿਆ ਹੀ ਨਹੀਂ ਕੀ ਪੀਤਾ ਕਾਫੀਨ ਯਾਨੀ ਚਾਹ ਕਾਫੀ ਜਾਂ ਫਿਰ ਤੁਸੀਂ ਬਾਹਰ ਨੀਆ ਚੀਜ਼ਾਂ ਠੀਕ ਹੈ ਹੁਣ ਭੁੱਖ ਲੱਗਨੀ ਹੈ ਕਿਚਨ ਤਾਂ ਹੈ ਨਹੀਂ ਕੋਲ ਜੋ ਦੀਸਿਆ ਉਹੀ ਖਾਉਂਗੇ ਨਾ ਉਹ ਚੀਜ਼ ਤੋਂ ਬਾਅਦ ਮੈਨੂੰ ਸਭ ਤੋਂ ਵੱਡਾ ਬਿਲੀਵ ਮੈਂ ਕਿਥੋਂ ਇਹਦੇ ਨਾਲ ਜੁੜੀ ਕਿ ਬਚਪਨ ਤੋਂ ਮੇਰਾ ਨੇਚਰ ਨਾਲ ਬਹੁਤ ਬਿਲੀਵ ਹੈ ਕਿਉਂਕਿ ਛੋਟੇ ਹੁੰਦੇ ਤੋਂ ਮੈਂ ਬੜਾ ਦੇਖਿਆ ਸਾਡੇ ਘਰਾਂ 'ਚ ਪਿੰਡਾਂ 'ਚ ਜਦੋਂ ਰਹਿੰਦੇ ਸੀਗੇ ਤਾਂ ਉਹਨਾਂ ਨੇ ਕਹਣਾ ਕੋਈ ਦੇਸੀ ਨੁਸਖਾ ਲੈ ਜਵੈਨ ਉਬਾਲ ਲਓ ਜੀਰਾ ਉਹ ਬਾਅਦ ਨੂੰ ਟਿੱਟ ਦੁਖਿਆ ਤਾਂ ਬੱਚੇ ਨੂੰ ਜਵਾਨ ਦੇ ਦੇਣੇ ਨਾ ਦੇ ਦੋ ਹਾਂ ਮੈਂ ਬੜਾ ਸਰਚ ਕੀਤਾ ਮਤਲਬ ਇਹਨਾਂ ਚੀਜ਼ਾਂ ਨੂੰ ਆਨਲਾਈਨ ਠੀਕ ਹੈ ਸ਼ਾਇਦ ਕੋਈ ਇਦਾਂ ਦਾ ਵੀ ਹੋਵੇ ਕਿਉਂਕਿ ਮੇਰੇ ਬ੍ਰੇਨ ਫੌਗ ਇੰਨੀ ਜ਼ਿਆਦਾ ਹੋ ਚੁੱਕੀ ਸੀਗੀ 슈ਗਰ ਮੈਂ ਬਹੁਤ ਖਾਂਦੀ ਸੀ ਮਿੱਠੇ ਦੀ ਮੈਂ ਸ਼ੁਕੀਨ ਬਹੁਤ ਸੀ ਜੋ ਵੀ ਮਿੱਠਾ ਆਣਾ ਜਾਂ ਚੀਨੀ 슈ਗਰ ਤੁਸੀਂ ਠੀਕ ਇਹਨਾਂ ਨੂੰ ਵਰਤੋਂ ਕਰਨ ਤੋਂ ਬਾਅਦ ਹਾਂਜੀ ਮੈਂ ਤੁਹਾਨੂੰ ਉਹੀ ਦੱਸਦੀ ਵੀ ਕਿ ਮੈਂ ਇੰਨਾ ਸਰਚ ਕੀਤਾ ਕਿ ਇੱਕ ਟਾਈਮ ਫਿਰ ਇਦਾਂ ਦਾ ਆਇਆ ਮੈਨੂੰ ਇਹ ਲੱਗਾ ਕਿ ਠੀਕ ਹੈ ਹੁਣ ਮੈਂ ਇਹ ਪਾਣੀ 'ਚ ਇਸ ਚੀਜ਼ ਨੂੰ ਉਬਾਲ ਕੇ ਪੀਣੀ ਉਹ ਹੌਲੀ-ਹੌਲੀ ਐਸਿਡ ਜਿਹੜਾ ਬੰਨ੍ਹਾ ਬੰਨ੍ਹ ਗਿਆ ਮੈਂ ਕਿਹਾ ਨਹੀਂ ਇਹ 'ਚ ਕੁਝ ਹੈ ਫਿਰ ਹੌਲੀ-ਹੌਲੀ ਜਿੱਤਾ ਆਪਾਂ ਇੱਕ ਦੂਜੇ ਨਾਲ ਕਨੈਕਸ਼ਨ ਦੇ ਵਿੱਚ ਆਣਾ ਸ਼ੁਰੂ ਹੋ ਗਏ ਅੱਗੇ ਤੋਂ ਅੱਗੇ ਤੁਹਾਨੂੰ ਪਤਾ ਨੇਚਰ ਰਸਤਾ ਖੋਲਦੀ ਐ ਜਦੋਂ ਤੁਸੀਂ ਕਿਸੇ ਚੀਜ਼ ਵੱਲ ਨੂੰ ਸੋਚਦੇ ਆ ਉਹ ਚੀਜ਼ ਹੁੰਦੀ ਐ ਔਰ ਪੋਜ਼ਿਟਿਵਿਟੀ ਨਾਲ ਠੀਕ ਐ ਮਤਲਬ ਉਸ ਚੀਜ਼ ਨੂੰ ਲੈ ਕੇ ਮੈਂ ਜਦੋਂ ਗਈ ਤਾਂ ਮੈਨੂੰ ਹੌਲੀ-ਹੌਲੀ ਡਾਕਟਰ ਅਜਾਜ ਜੀ ਨੂੰ ਅਸੀਂ ਮਿਲੇ ਅੱਛਾ ਫਿਰ ਸਾਡੇ ਹੋਰ ਵੀ ਐਮਬੀਬੀਐਸ ਡਾਕਟਰ ਐਮਬੀ ਹੈਗੇ ਆ ਜਿਹੜੇ ਕੀ ਹੁਣ ਨੇਚਰੋਪੈਥੀ ਨਾਲ ਜੁੜੇ ਹੋਏ ਆ ਠੀਕ ਹੈ ਠੀਕ ਹੈ ਉਹਨਾਂ ਨੇ ਬੜਾ ਮੈਨੂੰ ਨਾਲ-ਨਾਲ ਗਾਈਡ ਕੀਤਾ ਕਿ ਉਹਨਾਂ ਨੇ ਚੈੱਕ ਕੀਤਾ ਕੀ ਦਿੱਕਤ ਐ ਕਿੱਥੇ ਬੇਸ ਐ ਜੜ ਕਿੱਥੇ ਐ ਕਿ ਇਹਨੇ ਇੰਨਾ ਬੋਡੀ ਨੂੰ ਖਰਾਬ ਕਰ ਦਿੱਤਾ ਕਿ ਤੁਸੀਂ ਮੈਨੂੰ ਦਿਖਦਾ ਵੀ ਨਹੀਂ ਸੀ ਮੈਨੂੰ ਤਾਂ ਇਦਾਂ ਲੱਗਦਾ ਸਾਢੇ 3 ਨੰਬਰ ਦੀ ਤਾਂ ਮੇਰੇ ਅਨਕ ਲੱਗੀ ਹੋਈ ਸੀ ਉਹ ਸਾਢੇ 3 ਇੱਕ ਤਾਂ ਹੀ ਸੀ ਤਾਂ ਪੌਣੇ 2 ਇੱਕ ਦੀ ਸੀਗੀ ਅੱਛਾ ਹਰਕ ਪਿਆ ਨਿਕਲ ਨਹੀਂ ਫੋਨ ਤਾਂ ਮੇਰੇ ਹੈ ਹੀ ਨਹੀਂ ਨਿਕਲ ਜ਼ੀਰੋ अगर मैं चेक करवान जावा ਤੇ ਮੇਰੇ ਕੋਈ ਸਪੈਕਸ ਨਹੀਂ ਲੱਗੀ ਹੋਈ ਐਂਡ ਆਈ ਐਮ ਪਰਫੈਕਟਲੀ ਫਾਈਨ ਨਾਈਂ ਐਡੀ ਵੱਡੀ ਚੀਜ਼ ਐ ਬਿਲਕੁਲ ਔਰ ਉਹ ਕਿਸੇ ਹੋਰ ਦੀ ਨਹੀਂ ਤੁਹਾਡੀ ਆਪਣੇ ਚਾਹੀਦੀ ਹੋਈ ਆ ਮੇਰੇ ਆਪਣੇ ਚ ਮੇਰੇ ਆਪਣੇ ਚ ਜਦੋਂ ਮੈਂ ਇਸ ਚੀਜ਼ ਨੂੰ ਆਪਣੇ ਨਾਲ ਜੁੜਾਅ ਐਕਚੁਅਲੀ ਮਹਿਸੂਸ ਕੀਤਾ ਹਾਂ ਆਫਟਰ ਥੈਟ ਫਿਰ ਹੋਲੀ ਹੋਲੀ ਕਿਉਂਕਿ ਸਾਡਾ ਟੇਸਟ ਬਣਿਆ ਹੋਇਆ ਸਵਾਦ ਹਾਂ ਜਵਾਤ ਤੋ ਬਿਨਾ ਸੀ ਖਾ ਨਹੀਂ ਸਕਦੇ ਸਹੀ ਗੱਲ ਆ ਠੀਕ ਹੈ ਫੇਰ ਆਪਾਂ ਜਦੋਂ ਹੌਲੀ ਹੌਲੀ ਇਹਨਾਂ ਚੀਜ਼ਾਂ ਦੇ ਸਾਨੂੰ ਪਤਾ ਲੱਗਾ ਅੱਛਾ ਪਹਿਲਾਂ ਤਾਂ ਦੇਖ ਕੇ ਹੀ ਇਦਾਂ ਲੱਗਾ ਕਿ ਅੱਛਾ ਇਹ ਖਾਣਾ ਪੈਣਾ ਕਿਉਂਕਿ ਫਸਟ ਇਹ ਹੀ ਹੁੰਦਾ ਨਾ ਲੇਕਿਨ ਅੰਦਰ ਇੱਕ ਪੋਜ਼ਿਟਿਵਿਟੀ ਸੀ ਕਿ ਆਪਣੇ ਆਪ ਨੂੰ ਠੀਕ ਕਰਨਾ ਹੈ ਪਰ ਨਾਲੇ ਤੁਸੀਂ ਐਸ ਹੱਦ ਤੱਕ ਬਿਮਾਰ ਵੀ ਹੋ ਗਏ ਸੀਗੇ ਹਾਂ ਬਿਲਕੁਲ ਬਿਲਕੁਲ ਕਿਉਂਕਿ ਚੇਤਨਾ ਦੀ ਚੇਤਨਾ ਵੀ ਸ਼ਾਇਦ ਉੱਥੇ ਜਾ ਕੇ ਜਗਣੀ ਸੀ ਬਿਲਕੁਲ ਬਿਲਕੁਲ 100% ਕਿਉਂਕਿ ਇਹਦੇ ਵਿੱਚ ਕੀ ਹੋਇਆ ਸੀਗਾ ਕਿ ਮੈਡੀਸਨ ਦੀ ਪੋਡਲੀ ਇੰਨੀ ਸਾਰੀ ਦੇ ਦਿੱਤੀ ਸੀ ਮੈਨੂੰ ਹਾਂ ਇੱਕ ਟਾਈਮ ਦੀਆਂ ਘੱਟੋ ਘੱਟ 10 ਗੋਲੀਆਂ ਸੀਗੀਆਂ ਜਿਹੜੀਆਂ ਮੈਂ ਖਾਨੀਆਂ ਸੀ ਕੋਈ ਲੀਵਰ ਤੋਂ ਸੀ ਕੋਈ ਸਿਰ ਤੋਂ ਸੀ ਪੂਰੇ ਦਿਨ ਦੀ ਡਾਈਟ ਕੀ ਜਿਹੜੇ ਆਪਣੇ ਕੋਲ ਸਮਾਨ ਪਿਆ ਕੀ ਇਹ ਸਾਡੀ ਪੂਰੇ ਦਿਨ ਦੀ ਡਾਈਟ ਦੀ ਲੋੜ ਪੂਰੀ ਕਰ ਦੂ ਕਿ ਜਾਂ ਹੋਰ ਚੀਜ਼ਾਂ ਐਡ ਕਰਨੀਆਂ ਪੈਂਦੀਆਂ ਬਿਲਕੁਲ ਇਹ ਕਰਦੀਆਂ ਆ ਲੇਕਿਨ ਥੋੜਾ ਜਿਹਾ ਸਾਨੂੰ ਨਾਲ ਜਿਹੜਾ ਆ ਨੈਚੁਰਲ ਜਿਵੇਂ ਫਰੂਟਸ ਹੋ ਗਏ ਸੈਲਡ ਹੋ ਗਿਆ ਠੀਕ ਹੈ ਫਿਰ ਕੋਈ 50 ਤੋਂ 60 ਮਤਲਬ ਵੈਸੇ ਤਾਂ ਥੋੜੀ ਇਹਦੀ ਰੇਸ਼ਿਓ ਜ਼ਿਆਦਾ ਹੈਗੀ ਐ ਲੇਕਿਨ ਮੈਂ ਕਹਿੰਦੀ 50-50 ਕਰਕੇ ਵੀ ਚੱਲੋ ਨਾ ਤੁਸੀਂ ਹਾਂ ਤੇ ਉਹਦੇ ਨਾਲ ਵੀ ਤੁਹਾਨੂੰ ਇੱਕ ਮਹੀਨੇ ਦੇ ਅੰਦਰ ਪਤਾ ਲੱਗਦਾ ਤੁਸੀਂ ਕਹਿੰਦੇ ਮੈਂ ਆ ਰੈਗੂਲਰ ਹੱਲੇ ਨਹੀਂ ਖਾ ਸਕਦੀ ਠੀਕ ਹੈ ਤੁਸੀਂ 50% ਜੋ ਖਾ ਰਹੇ ਹੋ 50% ਇਹਦੇ ਚ ਇਹਨੂੰ ਐਡ ਕਰਨਾ ਸ਼ੁਰੂ ਕਰ ਦੋ ਮੈਂ ਇਹਨੂੰ ਖਾਣਾ ਹੋਵੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਾਂਜੀ ਇਹਨੂੰ ਕਿਵੇਂ ਖਾ ਸਕਦਾ ਜਿਵੇਂ ਕੂਦਰੇ ਦਾ ਮੱਕੀ ਬਣਾ ਸਕਦਾ ਸਰ there are lots of varieties in this ਕਿਉਂਕਿ ਅਸੀਂ ਜਿਹੜੇ ਹੈਗੇ ਨਾ ਸਾਨੂੰ ਚਾਹੀਦੀਆਂ ਵੈਰਾਈਟੀਆਂ ਇੱਕ ਟਾਈਮ ਅਸੀਂ ਕਹਿੰਨੇ ਪਕੌੜੇ ਹੋਣ ਇੱਕ ਟਾਈਮ ਟਿੱਕੀ ਹੋਵੇ ਇੱਕ ਟਾਈਮ ਪੀਜ਼ਾ ਹੋਵੇ ਤੇ ਇਹ ਚੀਜ਼ਾਂ ਸਾਰੀਆਂ ਬਣਦੀਆਂ ਇਹਦੀਆਂ ਅੱਛਾ ਤੁਸੀਂ ਇਹਦੇ ਵਿੱਚ ਮਿੱਠਾ ਖੀਰ ਬਣਾ ਲਓ ਹਮ ਐਜ਼ ਅ ਗ੍ਰੇਨ ਇਹਨੂੰ ਚਾਵਲ ਸਮਝ ਲਓ ਠੀਕ ਹੈ ਬਟ ਇਹ ਚ ਸਿਰਫ ਇੱਕੋ ਹੀ ਚੀਜ਼ ਸਭ ਨੇ ਧਿਆਨ ਰੱਖਣੀ ਹੈ ਤੇ ਤੁਸੀਂ ਵੀ ਇਹਨੂੰ ਇੱਕ ਵਾਸ਼ ਚੰਗੇ ਤਰੀਕੇ ਨਾਲ ਕਰਨਾ ਕਿਉਂਕਿ ਅਨ ਪਾਲਿਸ਼ ਮਿਲਰਸ ਦੇ ਮਿਲਰਸ ਦੇ ਵਿੱਚ ਤੁਹਾਨੂੰ ਥੋੜੀ ਜੀ ਕਿਉਂਕਿ ਅਨ ਪਾਲਿਸ਼ਡ ਹੈ ਥੋੜਾ ਜਿਹਾ ਬੇਦਾਰ ਨੈਚੁਰਲ ਕੀ ਹੈ ਕਿ ਹਲਕੀ ਹੁੰਕੀ ਕਿਰਕ ਮਿਲ ਸਕਦੀ ਹੈ ਠੀਕ ਹੈ ਜੀ ਉਹਨੂੰ ਅੱਛੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਵਾਸ਼ ਕਰਕੇ ਘੱਟੋ ਘੱਟ 6 ਤੋਂ 8 ਘੰਟੇ ਪੀਣਾ ਆ ਠੀਕ ਹੈ ਅੱਛਾ ਹਾਂ ਜੀ ਜਦੋਂ ਲਈ ਜ ਸਵੇਰ ਨੂੰ ਖਾਣਾ ਤਾਂ ਰਾਤ ਨੂੰ ਪੀਓ ਤੋਂ ਪੀਣਾ ਸਵੇਰੇ ਤੁਸੀਂ ਔਰ ਇਹਨੂੰ ਅੱਛੇ ਤਰੀਕੇ ਨਾਲ ਅਗਰ ਵਾਸ਼ ਕਰਕੇ ਤੁਸੀਂ ਘੱਟੋ ਘੱਟ 6 ਤੋਂ 8 ਗੁਣਾ ਪਾਣੀ ਚ ਪੀਣਾ अच्छा जी हां जी ਇਹਦੇ ਵਿੱਚ ਇਹ ਬਿਲਕੁਲ ਔਰ ਸੈਕਿੰਡ ਡੇ ਦੇ ਵਿੱਚ ਇਹ ਆ ਕਿ ਜਿਹੜੇ ਪਾਣੀ ਚ ਭਿੰਦੇ ਹੋ ਇਹਨੂੰ ਉਹੀ ਪਾਣੀ ਚ ਤੁਸੀਂ ਨੂੰ ਕੁਕ ਕਰ ਸਕਦੇ ਹੋ ਕਿਉਂਕਿ ਆਲਰੇਡੀ ਆਪਾਂ ਵਾਸ਼ ਤਾਂ ਕਰ ਚੁੱਕੇ ਆ ਇਹਨੂੰ ਦੋ ਤਿੰਨ ਘੱਟੋ ਘੱਟ ਦਸ ਸਤ ਪੰਜ ਪਾਣੀਆਂ ਚ ਵੀ ਵਾਸ਼ ਕਰ ਲਓ ਉਸ ਤੋਂ ਬਾਅਦ ਤੁਹਾਨੂੰ ਹੋ ਗਈ ਕਲੈਰਿਟੀ ਪੂਰੀ ਕਿ ਇਟਸ ਡਨ ਤੁਸੀਂ ਇਹਦੇ ਵਿੱਚ 8 ਤੋਂ 8 ਗੁਣਾ ਪਾਣੀ ਪਾ ਕੇ ਨੂੰ ਪੀਓ ਹੂੰ ਸਵੇਰੇ ਤੁਸੀਂ ਉਸੇ ਪਾਣੀ ਜੀ ਨੂੰ ਕੁਕ ਕਰ ਲਓ ਠੀਕ ਹੈ ਖਿਚੜੀ ਦੀ ਤਰ੍ਹਾਂ ਇਹ ਕੁਖੋ ਜਾਣਾ ਹੈ ਔਰ ਇਹਨੂੰ ਉਪਰ ਲਈਏ ਤਾਂ 8 ਗੁਣਾ ਪਾਣੀ ਪਾਉਨੇ ਆ ਮੈਂ ਇਹ ਪੁੱਛਣਾ ਸੀ ਕਿ ਸਵੇਰ ਨੂੰ ਚ ਬਚਦਾ ਕਿੰਨਾ ਕ ਪਾਣੀ ਦੇਖੋ ਤੇਰੇ ਫੁੱਲ ਦਾ ਕਾਫੀ ਆ हां फुल्दा है, भी है ये भी नहीं कि बहुत ज्यादा फुल्दा है ठीक है नॉर्मल जितना केदा है कि थानू पानी मिलेगा इन्नाक पानी सफिशिएंट ਹੋਏਗਾ ਕਿ ਤੁਸੀਂ ਉਹ ਚ ਕੁੱਕ ਕਰ ਸਕਦੇ ਹੋ ਔਰ ਤੁਹਾਨੂੰ ਫੇਰ ਵੀ ਲੱਗਦਾ ਕਿ ਕੁੱਕ ਹੋ ਚੁੱਕੇ ਹੈ ਔਰ ਪਾਣੀ ਉੱਪਰ ਹੱਲੇ ਵੀ ਹੈ ਤੁਸੀਂ ਉਹਨੂੰ ਨਿਟਾਰ ਸਕਦੇ ਹੋ ਐਕਸਟਰਾ ਪਾਣੀ ਇਹ ਔਰ ਇਹਦਾ ਪਾਣੀ ਇੰਨਾ ਕ ਜਿਆਦਾ ਔਸ਼ਧੀ ਬਣ ਜਾਂਦਾ ਤੁਸੀਂ ਆਪਣੇ ਘਰ ਚ ਲੱਗੇ ਬੂਟਿਆਂ ਨੂੰ ਦੋ ਠੀਕ ਹੈ ਉਹਦਾ ਦੀ ਵੀ ਹੈ ਨਿਊਟ੍ਰੀਐਂਟ ਜਿਹੜੇ ਪੂਰੀ ਪੂਰਾ ਕਰਦਾ ਹੈਗਾ ਦੂਸਰਾ ਇਹਦੇ ਵਿੱਚ ਹੈਗਾ ਆ ਕਿ ਐਸ ਅ ਖਿਚੜੀ ਐਜ਼ ਅ ਸਟੱਫ ਰਾਈਜ਼ ਠੀਕ ਹੈ ਫਿਰ ਐਜ਼ ਅ সুইਟਨਰ ਦੇ ਵਿੱਚ ਆਪਾਂ ਇਹਨੂੰ ਖੀਰ ਕੜਾ ਪ੍ਰਸ਼ਾਦ ਜੋ ਵੀ ਅਸੀਂ ਘਰ 'ਚ ਨਾਰਮਲ ਚੀਜ਼ਾਂ ਮਿੱਠੇ 'ਚ ਬਣਾਉਂਦੇ ਆ ਠੀਕ ਹੈ ਉਹ ਇਹਦੇ ਵਿੱਚ ਤੁਸੀਂ ਪਾਓ ਜਿਹੜੀ ਸ਼ਹਿਦ ਦੀ ਵਰਤੋਂ ਆ ਇਹ ਆਪਾਂ ਨੂੰ ਕਿਵੇਂ ਕਰਨੀ ਚਾਹੀਦੀ ਦੇਖੋ ਸਰ ਸਭ ਤੋਂ ਬੈਸਟ ਹੈਗਾ ਆ ਜਿੱਥੇ-ਜਿੱਥੇ ਤੁਹਾਨੂੰ ਲੱਗਦਾ ਕਿ ਮਿੱਠੇ ਦਾ ਰਿਪਲੇਸਮੈਂਟ ਸ਼ਹਿਦ ਨਾਲ ਕਰ ਸਕਦੇ ਆ ਚਾਹ ਚਾਹ ਦੁੱਧ ਵਾਲੀ ਚਾਹ 'ਚ ਨਹੀਂ ਨਹੀਂ ਤੁਸੀਂ ਇਹ ਚਾਹ ਹੀ ਸਭ ਤੋਂ ਪਹਿਲਾਂ ਜਿਹੜੀ ਦੁੱਧ ਵਾਲੀ ਚਾਹ ਆ ਉਹ ਵੀ ਕੰਮ ਖਰਾਬ ਕਰਦੀ ਹੈ ਠੀਕ ਹੈ ਲੇਕਿਨ ਸਾਨੂੰ ਅਗਰ ਇਹ ਲੱਗਦਾ ਆ ਥੋੜੀ ਜੀ ਹੈ ਸਾਨੂੰ ਤਸੱਲੀ ਕੀ ਆਪਣਿਆ ਘਰ ਦੀਆਂ ਗਾਵਾਂ ਮੱਜਾ ਆ ਕੋਈ ਅਸੀਂ ਉਹਦੇ ਵਿੱਚ ਪాయిਜ਼ਨ ਇਦਾਂ ਦੀ ਨਹੀਂ ਯੂਜ਼ ਕਰ ਰਹੇ ਤਾਂ ਤੁਸੀਂ ਇੱਕ ਟਾਈਮ ਜਿਹੜੀ ਆ ਦੁੱਧ ਚਾਹ ਅਗਰ ਤੁਹਾਨੂੰ ਪਚਦੀ ਹੈ ਤੁਸੀਂ ਲੈ ਸਕਦੇ ਹੋ ਅਦਰਵਾਈਜ਼ ਆਪਾਂ ਟੋਟਲੀ ਅਵੋਇਡ ਹੀ ਕਰਵਾਈ ਤੀਏ ਕਿਉਂਕਿ ਚਾਹ ਔਰ ਦੁੱਧ ਹੀ ਇੱਥੇ ਸਵੇਰੇ ਵੇਲੇ ਦੱਸ ਦਿੰਦੇ ਨੇ ਕਿ ਸ਼ਹਿਦ ਉੱਠ ਕੇ ਸਵੇਰੇ ਹਮਮ ਗਰਮ ਪਾਣੀ ਚ ਸ਼ਹਿਦ ਤੇ ਨਿੰਬੂ ਠੀਕ ਆ ਜਾਂ ਉਹ ਕੀ ਕਈ ਇਹ ਵੀ ਕਨਫਿਊਜ਼ ਕਰਦੀਆਂ ਨੇ ਕਿ ਕਿੱਥੇ ਠੀਕ ਆ ਕਿੱਥੇ ਗਲਤ ਬਿਲਕੁਲ ਕਿਉਂਕਿ ਐਕਚੁਅਲੀ ਨਾ YouTube ਤੇ ਬਹੁਤ ਬਹੁਤ ਹੋ ਚੁੱਕਾ ਹੈ ਫਿਰ ਵੀ YouTube ਤੇ ਜਾਣਾ ਠੀਕ ਹੈ ਜੀ ਥੈਂਕ ਯੂ ਵੈਰੀ ਮਚ ਫਿਰ ਆਪਣਾ ਸਪੈਸ਼ਲ ਸ਼ੇਅਰ ਕਰ ਰਹੀ ਹਾਂ ਮੈਂ ਤੁਹਾਨੂੰ ਪ੍ਰੈਕਟੀਕਲੀ ਆਪਣਾ ਐਕਸਪੀਰੀਅੰਸ ਦੱਸਿਆ ਹੈ ਔਰ ਮੈਂ ਨਾਲ ਇਹ ਵੀ ਤੁਹਾਨੂੰ ਗਾਈਡ ਕਰ ਦਿੰਨੀ ਆ ਕਿ ਮੇਰੇ ਕੋ ਰੀਸੈਂਟਲੀ ਕਈ ਲੋਕੀ ਆਏ ਆ ਜਿਨ੍ਹਾਂ ਨੂੰ ਮਤਲਬ weight کافی ਹੈਲਦੀ ਹੈ পেট ਬਹੁਤ ਜ਼ਿਆਦਾ ਜਿਵੇਂ ਹੈਗਾ ਤੇ ਉਹ ਕਹਿੰਦੇ ਆਪਾਂ ਸਾਨੂੰ 2 ਸਾਲ ਹੋ ਗਏ ਆ ਅਸੀਂ ਰੋਜ਼ ਸਵੇਰੇ ਗਰਮ ਪਾਣੀ ਚ ਸ਼ਹਿਦ ਪਾ ਕੇ ਪੀਨੇ ਆ ਪਰ ਕੋਈ ਅਸਰ ਨਹੀਂ ਕਰ ਰਿਹਾ ਉਹ ਮੈਨੂੰ ਇਹ ਆਗੇ ਕੁਐਸਚਨ ਪੁੱਛ ਰਿਹਾ ਅਸਰ ਕਿਉਂ ਨਹੀਂ ਕਰ ਰਿਹਾ ਮੈਮ ਕਿਉਂਕਿ ਕਿਉਂਕਿ ਮੈਂ ਉਹਨਾਂ ਨੂੰ ਕਹਿੰਦੀ ਕਿ ਸ਼ਹਿਦ ਸਵੇਰੇ ਕਾੜੇ ਚ ਪਾ ਕੇ ਪੀਓ ਜਿਵੇਂ ਤੁਸੀਂ ਕੋਈ ਸੌਂਫ ਇਲਾਈਚੀ ਬੋਇਲ ਕਰ ਲਈ ਹਾਂ ਉਹ ਕਾੜਾ ਬਣ ਗਿਆ ਹਾਂ ਉਹਦੇ ਚ ਤੁਸੀਂ ਜਦੋਂ ਔਰ ਇੱਕ ਚੀਜ਼ ਹੋਰ ਧਿਆਨ ਰੱਖਣੀ ਹੈ ਗਰਮ ਚ ਕਦੀ ਸ਼ਹਿਦ ਨਹੀਂ ਪਾਣਾ ਅੱਛਾ ਜੀ ਇਹ ਬਹੁਤ ਵੱਡਾ ਪੁਆਇੰਟ ਹੈ ਹਾਂ ਜੀ ਬਿਲਕੁਲ ਬਹੁਤ ਵੱਡੀ ਗਿਣਤੀ ਚ ਲੋਕ ਗਰਮ ਪਾਣੀ ਚ ਸ਼ਹਿਦ ਪਾ ਕੇ ਪੀਦੇ ਆ ਬਿਲਕੁਲ ਇਹਦਾ ਗੁਣ ਧਰਮ ਬਦਲ ਜਾਂਦਾ 100% ਕਿਉਂਕਿ ਜਿਹੜੀ ਨੇਚਰੋਪੈਥੀ ਆ ਉਹ ਕਹਿੰਦੀ ਕਿ ਅਗਰ ਮੈਂ ਤੁਹਾਨੂੰ 100% ਰੀਲੀਫ ਦਿੰਨੀ ਆ ਨਾ ਤੇ ਜੇ ਤੁਸੀਂ ਉਹਦਾ ਕੁਝ ਗਲਤ ਇਸਤੇਮਾਲ ਕਰਦੇ ਆ ਤੇ ਉਹ ਹਾਰਮਫੁਲ ਵੀ ਹੋਊਗੀ ਹਾਂ ਠੀਕ ਹੈ ਜੀ ਤੁਸੀਂ ਕਿਸੇ ਗਰਮ ਏਰੀਆ ਚੋਂ ਆਏ ਹੋ ਤੁਹਾਡੀ ਬੋਡੀ ਇਸ ਟਾਈਮ ਪੂਰਾ ਹਾਈ ਟੈਂਪਰੇਚਰ ਤੇ ਹੈ ਠੀਕ ਹੈ ਉਸ ਟਾਈਮ ਤੁਸੀਂ ਸ਼ਾਇਦ ਦਾ ਸੇਵਨ ਨਹੀਂ ਕਰਨਾ ਠੀਕ ਹੈ ਤੁਸੀਂ ਕਿਤੇ ਗਰਮ ਇਲਾਕੇ ਤੇ ਜਾ ਰਹੇ ਹੋ ਉੱਥੇ ਸ਼ਾਇਦ ਦਾ ਸੇਵਨ ਨਹੀਂ ਕਰਨਾ ਠੀਕ ਹੈ ਤੇ ਫਿਰ ਗਰਮੀਆਂ ਚ ਇਹਦਾ ਸੇਵਨ ਕਰ ਸਕਦੇ ਹੋ ਗਰਮੀਆਂ ਚ ਸੇਵਨ ਕਰ ਸਕਦੇ ਆ ਉਹਦੇ ਪਿੱਛੇ ਰੀਜ਼ਨ ਕੀ ਹੈਗਾ ਆ ਮੈਂ ਉਹ ਹੀ ਦੱਸਣ ਲੱਗੀ ਆ ਕਿ ਜਿਹੜਾ ਪਾਣੀ ਹੈ ਨਾ ਉਹ ਅਸੀਂ ਗਰਮਾ ਹੀ ਨਹੀਂ ਲੈਣਾ ਜਿਵੇਂ 100% ਬੋਇਲ ਤੇ ਨਹੀਂ ਲੈਣਾ ਜਦੋਂ ਕੋਸਾ ਰੂਮ ਟੈਂਪਰੇਚਰ ਤੇ ਆ ਗਿਆ ਉਸ ਟਾਈਮ ਤੇ ਤੁਸੀਂ ਇਹਦੇ ਚ ਸ਼ਾਇਦ ਪਾ ਕੇ ਪੀ ਸਕਦੇ ਹੋ ਉਹ ਤੁਹਾਡੇ ਲਈ ਇਕ ਰਾਮਬਨ ਔਸ਼ਧੀ ਹੈ ਅਸੀਂ ਇਹਨਾਂ ਤੋਂ ਹੋਰ ਜਾਣਕਾਰੀ ਲੈਣੇ ਆ ਜੀ ਨਾਲੇ ਦੇਖਦੇ ਹਾਂ ਕਿ ਜੇ ਚੀਜ਼ਾਂ ਸਾਡੇ ਕੋਲ ਸੰਜੇ ਘਰ ਦੇ ਵਿੱਚ ਅ ਪ੍ਰੋਵਾਈਡ ਹੋ ਜਾਣ ਤੁਸੀਂ ਵੀ ਇੱਥੋਂ ਲੈ ਕੇ ਜਾ ਸਕਦੇ ਹੋ ਬਾਕੀ ਜਿਹੜੀ ਇਸ ਤੋਂ ਅਗਲੀ ਜਾਣਕਾਰੀ ਅਸੀਂ ਇਹਨਾਂ ਦੇ ਨੰਬਰ ਵੀ ਸਾਂਝਾ ਕਰਾਂਗੇ ਹਾਂ ਉਹ ਨੰਬਰ ਤੋਂ ਤੁਸੀਂ ਇਹਨਾਂ ਨਾਲ ਗੱਲ ਕਰਕੇ ਵੀ ਲੈ ਸਕਦੇ ਹੋ ਤੇ ਬਹੁਤ ਬਹੁਤ ਮਿਹਰਬਾਨੀ ਜੀ ਤੁਸੀਂ ਸਾਡੇ ਕੋਲ ਲੈ ਕੇ ਆਏ ਤੇ ਸਾਨੂੰ ਚੰਗਾ ਲੱਗਿਆ ਕਿ ਅਸੀਂ ਇਹ ਜਾਣਕਾਰੀ ਆਪਣੇ ਸੰਜੇ ਘਰ ਦੇ ਲੋਕਾਂ ਨਾਲ ਸਰ ਜੀ ਕਿਰਪਾ ਹੈ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਥੈਂਕ ਯੂ ਥੈਂਕ ਯੂ